ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਲਾਈਵ ਹੋਣ ਜਾ ਰਹੇ ਹਾਂ ਜੀ ਨਿਮਰਤ ਖਹਿਰਾ ਦਾ ਜੋ ਨਵਾਂ ਗੀਤ ਆਇਆ ਉਹਦੇ ਸੰਬੰਧ ਵਿੱਚ, ਉਹ ਗਿੱਧੇ ਭੰਗੜੇ ਦੇ ਸੰਬੰਧ ਵਿੱਚ ਜਿਹੜਾ ਗੀਤ ਆ, ਸੰਬੰਧ ਗਿੱਧੇ ਭੰਗੜੇ ਨਾਲ ਉਹਦਾ ਵੈਸੇ ਕੋਈ ਨਹੀਂ ਹੈਗਾ, ਹੈਗਾ ਆਸ਼ਕੀ ਨੂੰ ਪ੍ਰਮੋਟ ਕਰਨ ਵਾਲਾ ਗੀਤ ਆ, ਬਸ ਸ਼ਬਦ ਵਿੱਚ ਗਿੱਧਾ ਭੰਗੜਾ ਵਰਤਿਆ ਗਿਆ। ਇਹਦੇ ਵਿੱਚ ਨਿਮਰਤ ਖਹਿਰਾ ਬਾਰੇ ਤਾਂ ਬਹੁਤੀ ਗੱਲ ਮੈਂ ਕਰਨੀ ਹੈ ਨਹੀਂ, ਜਿਹੜੀ ਪਹਿਲਾਂ ਕੀਰਤਨ ਸਿੱਖਦੀ ਰਹੀ ਆ, ਮੁੜ ਕੇ ਫਿਰ ਆ ਗੰਦ ਗਾਉਣੇ ਵਾਲੇ ਪਾਸੇ ਨੂੰ ਹੋ ਗਈ। ਉਹਨੇ ਤਾਂ ਇੱਕ ਪਾਸਾ ਕਰਤਾ ਕਿ ਲਓ ਜੀ ਮੈਂ ਧਰਮ ਛੱਡਿਆ, ਮੈਂ ਤਾਂ ਆਹ ਲੱਚਰਪੁਣੇ ਵੱਲ ਨੂੰ ਜਾਣਾ ਆ। ਸੋ ਉਹਨੂੰ ਤਾਂ ਆਹ ਕੰਜਰਪੁਣਾ ਚੰਗਾ ਲੱਗਦਾ, ਉਹ ਤਾਂ ਇੱਕ ਪਾਸਾ ਕਰ ਗਈ। ਉਹਨੂੰ ਕਰੋ ਸਾਈਡ ਤੇ ਆ ਵੀਡੀਓ ਵਿੱਚ ਉਹਦੇ ਬਾਰੇ ਮੈਂ ਬਹੁਤੀ ਗੱਲ ਨਹੀਂ ਕਰਨੀ। ਗੀਤ ਇੱਕ ਨੰਬਰ ਦਾ ਘਟੀਆ ਗੀਤ, ਆਸ਼ਕੀ ਨੂੰ ਪ੍ਰਮੋਟ ਕਰਨ ਵਾਲਾ ਗੀਤ ਆ। ਗੱਲ ਕਰਨੀ ਇਹਦੇ ਵਿੱਚ ਹਰਨਵੀਰ ਦੇ ਬਾਰੇ। ਸਿੰਘ ਮੈਂ ਕਹਿਣਾ ਚੰਗਾ ਨਹੀਂ ਸਮਝਦਾ ਇਹਨੂੰ, ਸਿਰਫ ਭੇਸ ਆ ਸਿੰਘ ਵਾਲਾ, ਹੋਰ ਗੱਲ ਕੰਮ ਕੋਈ ਸਿੰਘ ਵਾਲਾ ਹੈ ਨਹੀਂਗਾ। ਇਹਨੂੰ ਭਰਾ ਨੂੰ ਕਹਿਣਾ ਚਾਹੁੰਦਾ ਕਿ ਭਰਾ ਪੂਰਾ ਸ਼ਰਮ ਕਰ, ਮਾੜਾ ਮੋਟਾ ਮੱਥੇ ਨੂੰ ਹੱਥ ਮਾਰ। ਸਾਡਾ ਸਾਰਾ ਜ਼ੋਰ ਲੱਗਿਆ ਪਿਆ ਲੱਚਰਤਾ ਦੇ ਖਾਤਮੇ ਦੇ ਲਈ, ਤੇ ਤੁਸੀਂ ਉਹ ਸਿੱਖ ਹੋ ਕੇ ਹੀ ਗੁਰੂ ਦੇ ਖਾਲਸੇ ਹੋਣ ਦਾ ਦਿਖਾਵਾ ਕਰਦੇ ਹੋਏ ਸਾਡੇ ਸਾਰੇ ਸੰਘਰਸ਼ ਨੂੰ ਢਾਹ ਲਾ ਰਹੇ ਹੋ। ਅਸੀਂ ਤਾਂ ਕਹਿੰਦੇ ਗੁਰਸਿੱਖ ਬੰਦੇ ਆ ਕੰਮ ਕਰਦੇ ਹਨ ਨਹੀਂ, ਤੇ ਤੁਸੀਂ ਚੌੜੇ ਹੋ ਆ ਕੰਮ ਕਰਨ ਲੱਗੇ ਹੋਏ ਹੋ। ਨਾਲ ਦੀ ਨਾਲ ਤੈਂ ਭਰਾ ਆਪਣੀ ਘਰ ਵਾਲੀ ਨੂੰ ਵੀ ਲਾ ਲਿਆ ਕੰਮ ਤੇ। ਸਾਰਾ ਹੀ ਲੁੰਗ ਲਾਣਾ ਹੁਣ ਲੁੱਚਪੁਣੇ ਤੇ ਲਾਉਣਾ ਆ। ਜਿਹੜੇ ਲਾਣੇ ਨੂੰ ਸਾਰੇ ਨੂੰ ਗੁਰਬਾਣੀ ਪੜ੍ਹਨੀ ਚਾਹੀਦੀ ਆ, ਉਹ ਲੁੱਚਪੁਣੇ ਵਾਲੇ ਪਾਸੇ ਨੂੰ ਜਾ ਰਿਹਾ। ਦੱਸੋ ਹੁਣ ਇਹ ਨਾ ਕਹਿ ਦੀਂ ਕਿ ਮੇਰਾ ਇਹ ਪ੍ਰੋਫੈਸ਼ਨ ਆ। ਕੱਲ੍ਹ ਨੂੰ ਤੇਰਾ ਮੁੰਡਾ ਸ਼ਰਾਬ ਦਾ ਠੇਕਾ ਖੋਲ੍ਹ ਲਵੇ, ਹੋਵੇ ਗੁਰਸਿੱਖ ਤੇ ਸ਼ਰਾਬ ਦਾ ਠੇਕਾ ਖੋਲ੍ਹ ਲਵੇ, ਜਾਂ ਰਾਜਸਥਾਨ ਦੇ ਵਿੱਚ ਫੀਮ ਭੁੱਕੀ ਦੇ ਜਾ ਕੇ ਠੇਕੇ ਲੈ ਲਵੇ, ਤਾਂ ਕੀ ਉਸ ਨੂੰ ਅਸੀਂ ਸਹੀ ਠਹਿਰਾਵਾਂਗੇ? ਗੁਰੂ ਸਾਹਿਬ ਨੇ ਸਾਨੂੰ ਕਿਰਤ ਕਰਨ ਦਾ ਸਿਧਾਂਤ ਬਖਸ਼ਿਆ, ਪਰ ਕਿਰਤ ਸੁੱਚੀ ਹੋਣੀ ਚਾਹੀਦੀ ਹੈ, ਧਰਮ ਦੀ ਕਿਰਤ ਕਰਨੀ ਆ। ਕੋਈ ਵੇਸਵਾ ਸਰੀਰ ਵੇਚਦੀ ਆ, ਵਿਦੇਸ਼ਾਂ ਦੇ ਵਿੱਚ ਵੇਸਵਾਵਾਂ ਨੂੰ ਲਾਇਸੈਂਸ ਦਿੱਤੇ ਜਾਂਦੇ ਨੇ ਇਸ ਕੰਮ ਦੇ ਲਈ, ਵੇਸਵਾ ਬ੍ਰਿਤੀ ਦੇ ਲਈ ਲਾਇਸੈਂਸ ਜਾਰੀ ਕੀਤੇ ਜਾਂਦੇ ਨੇ ਗਵਰਨਮੈਂਟ ਦੇ ਵੱਲੋਂ। ਤੇ ਕੀ ਅਸੀਂ ਕੱਲ੍ਹ ਨੂੰ ਕਿਸੇ ਦੀ ਧੀ ਭੈਣ ਕਹਿ ਦੂਗੀ ਵੀ ਪਿਤਾ ਜੀ ਮੈਂ ਤਾਂ ਇਹ ਮੇਰਾ ਪ੍ਰੋਫੈਸ਼ਨ ਆ, ਤੁਸੀਂ ਸਵੀਕਾਰ ਕਰੇਂਗੇ ਉਸ ਚੀਜ਼ ਨੂੰ, ਵੇਸਵਾ ਬ੍ਰਿਤੀ ਨੂੰ ਐਜ਼ ਅ ਪ੍ਰੋਫੈਸ਼ਨ? ਤੁਸੀਂ ਨਸ਼ਾ ਵੇਚਣ ਨੂੰ ਐਜ਼ ਅ ਪ੍ਰੋਫੈਸ਼ਨ ਸਵੀਕਾਰ ਕਰ ਸਕਦੇ ਹੋ? ਨਹੀਂ। ਪੈਸਾ ਹੀ ਸਭ ਕੁਝ ਨਹੀਂ ਹੁੰਦਾ। ਉਂਝੋਂ ਨਹੀਂ ਕਿਹਾ ਜਾਂਦਾ ਸਿੱਖੀ ਖੰਡਿਓਂ ਤਿੱਖੀ। ਤੜਕੇ 4 ਵਜੇ ਉੱਠਣਾ, 1 ਘੰਟਾ ਜਾਂ 1.5 ਘੰਟਾ ਪੰਜ ਬਾਣੀਆਂ ਦਾ ਪਾਠ ਕਰਨਾ, ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਕਰਨਾ ਤੇ ਸੌਣ ਤੋਂ ਪਹਿਲਾਂ ਕੀਰਤਨ ਸੋਹਲੇ ਦਾ ਪਾਠ ਕਰਨਾ, ਇਹ ਬਹੁਤੀ ਵੱਡੀ ਡੀਲ ਨਹੀਂ ਹੈਗੀ। ਕਰ ਸਕਦੇ ਹਾਂ ਅਸੀਂ, ਕੋਈ ਵੀ ਬੰਦਾ ਕਰ ਸਕਦਾ, ਮੈਂ ਇਹ ਮੰਨਦਾ ਹਾਂ। ਪਰ ਸਿੱਖੀ ਖੰਡਿਓਂ ਤਿੱਖੀ ਇਹਨਾਂ ਗੱਲਾਂ ਕਰਕੇ ਨਹੀਂ ਕਹੀ ਜਾਂਦੀ। ਸਿੱਖੀ ਖੰਡਿਓਂ ਤਿੱਖੀ ਤਾਂ ਕਹੀ ਜਾਂਦੀ ਆ ਕਿਉਂਕਿ ਗੁਰਬਾਣੀ ਨੂੰ ਜੀਵਨ ਵਿੱਚ ਜੋ ਲਾਗੂ ਕਰਨਾ ਆ, ਉਹਦੇ ਰੂਲਸ ਐਂਡ ਰੈਗੂਲੇਸ਼ਨਸ ਨੂੰ ਲਾਗੂ ਕਰਨਾ ਆ, ਜੀਵਨ ਦੇ ਵਿੱਚ ਫੋਲੋ ਕਰਨਾ ਆ ਗੁਰਬਾਣੀ ਨੂੰ, ਉਹ ਚੀਜ਼ ਦਿਖਾਉਂਦੀ ਆ ਕਿ ਸਿੱਖੀ ਖੰਡਿਓਂ ਤਿੱਖੀ ਕਿਉਂ ਆ। ਜੇ ਅਸੀਂ ਗੁਰਬਾਣੀ ਪੜ੍ਹੀ ਜਾ ਰਹੇ ਹਾਂ, ਪੜ੍ਹਨੀ ਜ਼ਰੂਰੀ ਆ, ਮੈਂ ਕਹਿੰਦਾ ਸਾਰੀ ਦਿਹਾੜੀ ਪੜ੍ਹੋ ਗੁਰਬਾਣੀ ਨੂੰ, ਪਰ ਉਹਨੂੰ ਜੇ ਆਪਾਂ ਆਪਣੇ ਜੀਵਨ ਦੇ ਵਿੱਚ ਲਾਗੂ ਹੀ ਨਹੀਂ ਕਰ ਰਹੇ ਤਾਂ ਫਾਇਦਾ ਕੀ ਆ?
ਇਹਨੇ ਅੱਗੇ ਪਿੱਛੇ ਜੇ ਵੀਡੀਓ ਪਾਈ ਆ, ਮੈਂ ਨਹੀਂ ਦੇਖੀ, ਮੈਨੂੰ ਕੁਝ ਵੀਰ ਦੱਸ ਰਹੇ ਸੀ ਕਿ ਇਹ ਉਹਦੇ ਵਿੱਚ ਆਸ਼ਕੀ ਦੀ ਹਮਾਇਤ ਕਰ ਰਿਹਾ। ਆਹ ਗੀਤ ਦੇ ਵਿੱਚ ਵੀ ਇਹ ਆਸ਼ਕੀ ਦੀ ਹਮਾਇਤ ਕਰ ਰਿਹਾ ਆ। ਇੱਕ ਗੁਰਸਿੱਖ ਨੂੰ ਤਾਂ ਇਹ ਬਿਲਕੁਲ ਨਹੀਂ ਸ਼ੋਭਾ ਦਿੰਦਾ, ਐਡਾ ਦਾੜਾ ਵਧਾਇਆ, ਸਿਰ ਤੇ ਬੰਨਿਆ ਦਮਾਲਾ, ਪਤਾ ਹੈ ਨਹੀਂ ਦਾੜੇ ਦਾ ਸਿਧਾਂਤ ਕੀ ਆ, ਦਮਾਲੇ ਦਾ ਸਿਧਾਂਤ ਕੀ ਆ। ਉੱਪਰੋਂ ਇੱਕ ਫਤਿਹ ਨਾਮ ਦਾ ਰੈਪ ਕਰਦਾ ਆ, ਆਪਣੀ ਜਾਨ ਚੋਂ ਕਹਾਉਂਦਾ ਸਿੰਘ ਆ, ਤੇ ਉਹਦੀ ਤੁਸੀਂ ਦੇਖਿਓ, ਉਹਦਾ ਇੱਕ ਗੀਤ ਆਇਆ ਸੀਗਾ ਜੋਰੇ ਰੰਧਾਵੇ ਦਾ, ਉਹਦੇ ਵਿੱਚ ਉਹ ਕਹਿ ਰਿਹਾ ਜੋਰਾ, ਚਲੋ ਉਹ ਜੋਰੇ ਦਾ ਛੱਡੋ ਤੁਸੀਂ, ਉਹਦੇ ਵਿੱਚ ਇਹਦਾ ਰੈਪ ਦੀ ਗੱਲ ਕਰਦੇ ਆ ਫਤਿਹ ਦੀ। ਦਾੜਾ ਵਧਾਇਆ ਦਮਾਲਾ ਸਿਰ ਤੇ ਬੰਨਿਆ ਦਸਤਾਰ ਸਜਾਈ ਆ, ਗੁਰੂ ਦਾ ਸਿੰਘ ਕਹਾਉਂਦਾ ਤੇ ਕਹਿੰਦਾ ਆ ਦਮਾਲਾ ਤੇ ਲੰਬੀ ਦਾੜੀ ਮੇਰੇ ਯਾਰ ਤੇਰੇ ਸ਼ਿਕਾਰੀ ਲਾਉਣੀ ਤੇਰੇ ਨਾਲ ਯਾਰੀ, ਐ ਜਿਹਨੂੰ ਚੋਲੀ 'ਚ ਨੱਕ ਡਬੋ ਕੇ ਮਰ ਜਾਣਾ ਚਾਹੀਦਾ। ਫਿਰ ਸਾਡੇ ਵੀਰ ਭੈਣਾਂ ਕਹਿੰਦੇ ਨੇ ਭਾਈ ਤੂੰ ਅਗਰੈਸਿਵ ਨਾ ਹੋਇਆ ਕਰ। ਹੁਣ ਦੱਸੋ ਜੋ ਸਿੱਧਾ ਹੀ ਯਾਰ ਢਾਹ ਲਾਉਣ ਲੱਗਿਆ ਹੋਇਆ ਗੁਰੂ ਦੇ ਸਿਧਾਂਤਾਂ ਨੂੰ, ਜੋ ਬਾਕੀ ਸਾਡੀ ਨੌਜਵਾਨ ਪੀੜ੍ਹੀ ਆ ਜੋ ਇਹਨਾਂ ਨੂੰ ਦੇਖ ਰਹੀ ਆ, ਉਹਦੇ ਤੇ ਕੀ ਬੀਤੂਗੀ। ਹਰਨਵੀਰ ਸਿੰਘ ਦੇ ਲਈ ਸਿੰਘ ਦਾ ਕਹਿਣਾ ਚੰਗਾ ਨਹੀਂ ਲੱਗਦਾ, ਹਰਨਵੀਰ ਕੱਲਾ ਸਿੰਘ ਦਾ ਕੱਟ ਦੇ ਭਰਾ ਤੂੰ ਆਪਣੇ ਨਾਂ ਦੇ ਨਾਲ, ਇਹ ਬਹੁਤ ਵੱਡੀ ਪਦਵੀ ਹੈ, ਇਹਦੇ ਹਜੇ ਲਾਇਕ ਬਣਿਆ ਨਹੀਂ ਤੂੰ, ਪਹਿਲਾਂ ਇਹਦੇ ਲਾਇਕ ਬਣ ਫਿਰ ਲਾਈ ਇਹਨੂੰ। ਅਸੀਂ ਖੁਦ ਗਲਤੀ ਕਰੀਏ ਕੋਈ, ਉਹ ਗੱਲ ਵੱਖਰੀ ਹੁੰਦੀ ਆ, ਪਰ ਗਲਤੀ ਕਰਕੇ ਉਹਦੇ ਤੇ ਪਰਦਾ ਪਾਉਣਾ ਤੇ ਬਾਕੀਆਂ ਨੂੰ ਵੀ ਉਹੀ ਗਲਤੀ ਕਰਨ ਦੇ ਲਈ ਉਕਸਾਉਣਾ, ਇਹ ਲੱਖ ਲਾਹਨਤ ਵਾਲੀ ਗੱਲ ਆ। ਹੁਣ ਸਿੱਖੀ ਦੇ ਸਿਧਾਂਤ ਸੁਣ ਲਈ, ਜਿਹੜੀ ਚੀਜ਼ਾਂ ਨੂੰ ਤੂੰ ਫੋਲੋ ਕਰਨ ਦੀ ਕੋਸ਼ਿਸ਼ ਕਰ ਰਿਹਾ, ਪ੍ਰਮੋਟ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹਦੇ ਸੰਬੰਧੀ ਸਿੱਖੀ ਦੇ ਸਿਧਾਂਤ ਸੁਣਨ ਦੀ ਪਹਿਲਾਂ ਇੱਕ ਪੋਇਮ ਸੁਣ ਲਈ ਦੱਸਦੀ, ਮੈਂ ਪਹਿਲੇ ਵੀਡੀਓ ਦੇ ਵਿੱਚ ਵੀ ਸੁਣਾ ਚੁੱਕਿਆ ਇੱਕ ਦੇ ਵਿੱਚ, ਹੁਣ ਵੀ ਸੁਣਾ ਰਿਹਾ। ਭੇਸ ਧਾਰ ਕੇ ਸ਼ੇਰਾਂ ਦਾ, ਹਰਨਵੀਰ ਸਿੰਘ ਦੇ ਲਈ, ਹਰਨਵੀਰ ਦੇ ਲਈ ਆ, ਹਰਨਵੀਰ ਦੇ ਲਈ, ਇਕੱਲੇ ਲਈ। ਸਿੰਘ ਮੈਨੂੰ ਬਾਰ-ਬਾਰ ਮੂੰਹ ਚੋਂ ਨਿਕਲਣ ਦਾ ਪਰ ਚੰਗਾ ਨਹੀਂ ਲੱਗਦਾ, ਸਿੰਘ ਨਹੀਂ ਹੈਗਾ ਤਾਂ। ਹੋ ਸਕਦਾ ਮੇਰਾ ਥੋੜ੍ਹਾ ਜਿਹਾ ਰਵੱਈਆ ਤੁਹਾਨੂੰ ਅਗਰੈਸਿਵ ਲੱਗੇ ਇਸ ਵੀਡੀਓ ਦੇ ਵਿੱਚ, ਪਰ ਗੱਲ ਹੀ ਕੁਛ ਇਸ ਤਰ੍ਹਾਂ ਦੀ ਆ। ਪੋਇਮ ਨੂੰ ਗੌਰ ਨਾਲ ਸੁਣਿਓ। ਭੇਸ ਧਾਰ ਕੇ ਸ਼ੇਰਾਂ ਦਾ ਕਈ ਗਿੱਦੜ ਘੁੰਮਦੇ ਫਿਰਦੇ ਨੇ, ਮਰਿਆਦਾ ਦਾ ਕੁਝ ਪਤਾ ਨਹੀਂ ਪਰ ਸਿੱਖੀ ਚ ਆਏ ਚਿਰਦੇ ਨੇ। ਕਾਲਜ ਵਿੱਚ ਜਾ ਕਰਨ ਆਸ਼ਕੀ, ਬੜੇ ਕਾਲੇ ਇਹਨਾਂ ਦੇ ਹਿਰਦੇ ਨੇ, ਭਾਵੇਂ ਕੁੜੀਆਂ ਨੇ ਭਾਵੇਂ ਮੁੰਡੇ ਨੇ, ਇਹ ਅਬਦਾਲੀ ਦੇ ਸਭ ਗੁੰਡੇ ਨੇ। ਚਿੱਟੇ ਨੀਲੇ ਬਾਣੇ ਪਾ ਕੇ ਗੁਰੂ ਨੂੰ ਦੇਣ ਰੁਮਾਲੇ, ਕਈ ਕੇਸਾਂ ਉੱਤੇ ਬੰਨਣ ਕੇਸਕੀ, ਕਈ ਸਿਰ ਤੇ ਬੰਨਣ ਦਮਾਲੇ, ਹਰਨਵੀਰ ਵਰਗੇ। ਕਈ ਕੇਸਾਂ ਉੱਤੇ ਬੰਨਣ ਕੇਸਕੀ, ਭੈਣ ਜੀ ਨੇ ਵੀ ਕੇਸਕੀ ਬੰਨੀ ਹੋਈ ਆ, ਇਹਦੀ ਜੋ ਪਤਨੀ ਨੇ ਉਹ ਵੀ ਨਾਲ ਵੀਡੀਓ ਦੇ ਵਿੱਚ ਬਹੁਤ ਸ਼ਾਨ ਨਾਲ ਫਿਰਦੇ ਨੇ, ਵੀਡੀਓ ਡਾਇਰੈਕਟ ਕਰਦੇ। ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਭੈਣ ਜੀ ਪੂਰਾ ਸ਼ਰਮ ਕਰੋ, ਕਿੱਥੇ ਮਾਈ ਭਾਗੋ ਜੀ ਵਰਗੀਆਂ ਸੀਗੀਆਂ ਤੇ ਕਿੱਥੇ ਤੁਸੀਂ, ਕੀ ਪ੍ਰਮੋਟ ਕਰ ਰਹੇ ਹੋ ਤੁਸੀਂ। ਕਈ ਕੇਸਾਂ ਉੱਤੇ ਬੰਨਣ ਕੇਸਕੀ, ਕਈ ਸਿਰ ਤੇ ਬੰਨਣ ਦਮਾਲੇ, ਸਿੱਖੀ ਦਾ ਇਹ ਕਰਨ ਦਿਖਾਵਾ ਜਾਂ ਹਰਮੰਦਰ ਸੀਸ ਨਵਾਉਂਦੇ ਨੇ। ਸਭ ਮਤਲਬ ਆਪਣਾ ਪੂਰਾ ਕਰਕੇ ਸਿੱਖੀ ਸਿਦਕ ਨੂੰ ਖੋਰਾ ਲਾਉਂਦੇ ਨੇ। ਸ਼ਰਮ ਨੂੰ ਲਾਹ ਇਹਨਾਂ ਛਿੱਕੂ ਟੰਗ ਤਾਂ ਖੁਦ ਨੂੰ ਪੱਛਮੀ ਰੰਗ 'ਚ ਰੰਗਤਾ। ਉਹ ਜੇ ਕੰਜਰਖਾਨਾ ਕਰਨਾ ਸੀ ਤਾਂ ਸਿੱਖੀ 'ਚ ਕਾਹਨੂੰ ਆਏ ਸੀ, ਜੇ ਕੰਮ ਹੀ ਕਾਲੇ ਕਰਨੇ ਨੇ ਚਿੱਟੇ ਬਾਣੇ ਕਾਹਨੂੰ ਪਾਏ ਸੀ। ਦੱਸੋ ਕਿਹੜੇ ਕੰਜਰ ਦੀ ਭੇਖੀਓ ਤੁਹਾਡੇ ਸਿਰ ਤੇ ਚੜ੍ਹੀ ਸੁਨਾਮੀ, ਦਸ਼ਮੇਸ਼ ਪਿਤਾ ਦੇ ਖਾਸ ਰੂਪ ਦੀ ਕਿਉਂ ਕਰਦੇ ਹੋ ਬਦਨਾਮੀ। ਗੁਰਜੰਟ ਸਦਾ ਸੌ ਦੀ ਇੱਕ ਆਖੇ ਸੱਚਾ ਸਿੰਘ, ਪਰ ਦਾਰਾ ਨਾ ਝਾਕੇ ਕਿਰਦਾਰ ਕੌਰ ਦਾ ਰਹਿਤ ਚੋਂ ਜਾਪੇ। ਜੇ ਆਸ਼ਕੀ ਵਾਲੇ ਨਾ ਪੈਣ ਸਿਆਪੇ ਤਾਂ ਸਿਰ ਉੱਚਾ ਚੁੱਕ ਜੀਵ ਦੇ ਮਾਪੇ। ਸਿੱਖੀ ਖੰਡਿਓਂ ਤਿੱਖੀ ਆ, ਇਹ ਦਿਖਾਵੇ ਦਾ ਕੋਈ ਖੇਲ ਨਹੀਂ।
ਗਿੱਦੜ ਸਦਾ ਗਿੱਦੜ ਹੀ ਰਹਿੰਦੇ, ਉਹ ਤੁਹਾਡਾ ਸ਼ੇਰਾਂ ਨਾਲ ਕੋਈ ਮੇਲ ਨਹੀਂ, ਤੁਹਾਡਾ ਸ਼ੇਰਾਂ ਨਾਲ ਕੋਈ ਮੇਲ ਨਹੀਂ। ਉਸ ਤੋਂ ਅੱਗੇ ਆ ਜਾਓ, ਇਹ ਆਸ਼ਕੀ ਦੀ ਕਰਦੇ ਨੇ ਹਮਾਇਤ। ਭਾਈ ਗੁਰਦਾਸ ਜੀ ਦੀ ਵਾਰ ਪੜ੍ਹ ਲੈਂਦੇ ਹਾਂ, ਉਸ ਦੇ ਵਿੱਚ ਕੀ ਗੱਲ ਕਰ ਰਹੇ ਨੇ ਭਾਈ ਗੁਰਦਾਸ ਜੀ। ਆਸ਼ਕੀ ਜਿਹਨੇ ਟੱਬਰ ਤਬਾਹ ਕਰਕੇ ਰੱਖਦੇ, ਕਈਆਂ ਦੇ ਮਾਂ-ਬਾਪ ਆਤਮ ਹੱਤਿਆ ਕਰਕੇ ਮਰੇ ਨੇ ਕੁੜੀਆਂ ਦੇ, ਕਈ ਕੁੜੀਆਂ ਮੁੰਡਿਆਂ ਨੂੰ ਹੀ ਮੌਤ ਦੇ ਘਾਟ ਉਤਾਰਤਾ ਉਹਦੇ ਘਰਦਿਆਂ ਨੇ। ਕਿੰਨਾ ਕੁਝ ਹੋ ਚੁੱਕਿਆ ਆ ਇਸ ਚੀਜ਼ ਕਰਕੇ, ਕਈ ਡਿਪਰੈਸ਼ਨ ਦਾ ਸ਼ਿਕਾਰ ਨੇ, ਸਮਾਜ ਟੁੱਟ ਰਿਹਾ, ਮਰਜ਼ੀਆਂ ਨਾਲ ਵਿਆਹ ਕਰਾਉਂਦੇ ਨੇ ਨੌਜਵਾਨ ਕਈ ਵਾਰ, ਤੇ ਹੁੰਦਾ ਕੀ ਆ ਅੱਗਿਓਂ, ਨਤੀਜਾ ਕੀ ਨਿਕਲਦਾ ਆ ਉਸਦਾ, ਉਸ ਚੀਜ਼ ਦਾ, ਮੁੜ ਕੇ ਫਿਰ ਨਿਭਦੀ ਨਹੀਂ ਹੈਗੀ। ਕਿਉਂਕਿ ਜੀਵਨ ਸਾਥੀ ਚੁਣਨ ਸਮੇਂ ਇਹ ਸੋਚਦੇ ਨੇ ਪਤਾ ਨਹੀਂ ਕਿ ਅਟਰੈਕਸ਼ਨ ਦੇ ਆਧਾਰ 'ਤੇ ਚੁਣ ਲੈਂਦੇ ਨੇ। ਇਸ ਚੀਜ਼ ਦੀ ਆਸ਼ਕੀ ਦੀ ਰੋਕ ਇਹਨੂੰ ਹੁਣ ਤਰਕ ਦੇ ਆਧਾਰ 'ਤੇ ਵੀ ਸਮਝਾ ਦੇਵਾਂ। ਗੁਰਮਤਿ ਦੇ ਸਿਧਾਂਤ ਤੱਕ ਤਾਂ ਚਲੋ ਇਹਨੇ ਪਤਾ ਨਹੀਂ ਕਦੋਂ ਜਾਣਾ ਕਦੋਂ ਨਹੀਂ, ਪਹਿਲਾਂ ਤਰਕ ਦੇ ਆਧਾਰ 'ਤੇ ਮਾੜਾ ਜਿਹਾ ਸਮਝਾ ਦੇਵਾਂ। ਆਸ਼ਕੀ ਉੱਤੇ ਰੋਕ ਕਿਉਂ ਆ? ਕਿਉਂਕਿ ਇਹ ਰੋਕ ਇਸ ਕਰਕੇ ਆ ਕਿਉਂਕਿ ਜਿਹੜੇ ਨੌਜਵਾਨ ਹੁੰਦੇ ਨੇ ਉਹਨੂੰ ਆਪਣੇ ਲਈ ਜੀਵਨ ਸਾਥੀ ਚੁਣਨ ਦੀ ਅਕਲ ਘੱਟ ਹੁੰਦੀ ਆ। ਉਹ ਆਕਰਸ਼ਣ ਦੇ ਆਧਾਰ 'ਤੇ ਜੀਵਨ ਸਾਥੀ ਚੁਣਦੇ ਨੇ। ਸਿਰਫ 100 ਜੋੜੀਆਂ ਦੇ ਵਿੱਚੋਂ 10 ਕੁ ਜੋੜੀਆਂ ਸਹੀ ਹੁੰਦੀਆਂ ਨੇ ਜੋ ਆਪਣੇ ਲਈ ਸਹੀ ਜੀਵਨ ਸਾਥੀ ਚੁਣਦੇ ਨੇ, ਬਾਕੀ 90 ਜਾਣੇ ਸਿਰਫ ਵਿਭਚਾਰ ਫੈਲਾਉਂਦੇ ਨੇ, ਇੱਕ ਦੂਜੇ ਦੇ ਨਾਲ ਖੇਡਦੇ ਨੇ, ਗੰਦ ਪਾਉਂਦੇ ਨੇ। ਵਿਦੇਸ਼ਾਂ ਨੇ ਇਸ ਚੀਜ਼ ਨੂੰ ਅਪਣਾਇਆ ਅਤੇ ਉਹਨਾਂ ਦੇ ਅੱਜ ਪਰਿਵਾਰ ਦੇਖ ਲਓ, 4-4 ਤਲਾਕ ਹੁੰਦੇ ਨੇ। ਕਾਰਨ ਕੀ ਆ? ਆਕਰਸ਼ਣ ਦੀ ਨੀਂਹ 'ਤੇ ਵਿਆਹ ਹੁੰਦੇ ਨੇ, ਨਾ ਕਿ ਇੱਕ ਦੂਜੇ ਦਾ ਬੈਕਗਰਾਊਂਡ ਚੈੱਕ ਕਰਕੇ। ਪਰਿਵਾਰ ਵਿੱਚ ਇਨਵੋਲਵ ਨਹੀਂ ਹੁੰਦਾ, 4-4 ਤਲਾਕ ਹੁੰਦੇ ਨੇ, ਬੱਚੇ ਕਿਤੇ, ਮਾਂ-ਬਾਪ ਕਿਤੇ। ਪਰਿਵਾਰ ਨਾਮ ਦੀ ਸੰਸਥਾ ਅਮਰੀਕਾ ਦੇ ਵਿੱਚ ਤਾਂ ਖਤਮ ਹੋ ਚੁੱਕੀ ਆ, ਬਿਨਾਂ ਵਿਆਹਾਂ ਤੋਂ ਇਕੱਠੇ ਰਹਿੰਦੇ ਨੇ। ਇਸ ਚੀਜ਼ ਨੂੰ ਰੋਕਣਾ ਜ਼ਰੂਰੀ ਆ, ਨਹੀਂ ਤਾਂ ਤੁਹਾਡਾ ਵੀ ਆਹੀ ਹਾਲ ਹੋ ਜਾਊਗਾ। ਹੁਣ ਅੱਗੇ ਸੁਣੋ ਸਿੱਖੀ ਦੇ ਵਿੱਚ ਕੀ ਸਿਧਾਂਤ ਨੇ। ਭਾਈ ਗੁਰਦਾਸ ਜੀ ਕਹਿ ਰਹੇ ਨੇ, ਮਾਂ ਗੱਭਣ ਜੀ ਜਾਣਦੀ ਪੁੱਤ ਸਪੁੱਤ ਹੋਏ ਸੁਖਦਾਈ, ਕੁਪੁੱਤੋਂ ਧੀ ਚੰਗੇਰੜੀ ਪਰ ਘਰ ਜਾਏ ਵਸਾਏ ਨਾ ਆਈ, ਕੁਧੀਹੋਂ ਸੱਪ ਸਕਾਰਥਾ ਜਾਊ ਜਣੇਂਦੀ ਜਣ ਜਣ ਖਾਈ, ਮਾਂ ਡਾਇਣ ਧੰਨ ਧੰਨ ਹੈ ਕਪਟੀ ਪੁੱਤੇ ਖਾਏ ਅਘਾਈ। ਭਾਈ ਭਗਤ ਗੁਰਦਾਸ ਜੀ ਕਹਿ ਰਹੇ ਨੇ ਕਿ ਮਾਂ ਗਰਭਵਤੀ ਮਾਂ ਆ ਜੋ, ਉਹ ਸੋਚ ਰਹੀ ਆ ਕਿ ਹੇ ਵਾਹਿਗੁਰੂ ਮੇਰੇ ਘਰੇ ਸਪੁੱਤ ਹੋਵੇ ਜੋ ਸੁੱਖ ਦੇਵੇ, ਪੁੱਤ ਨਹੀਂ ਸਪੁੱਤ ਹੋਵੇ। ਜੇ ਕਪੁੱਤ ਦੇਣਾ ਆ ਜਿਹਨੇ ਪਰਿਵਾਰ ਨੂੰ ਉਜਾੜਨਾ ਆ, ਉਹਦੇ ਨਾਲੋਂ ਚੰਗੀ ਆ ਧੀ ਮੈਨੂੰ ਦੇ ਦੇ, ਪਰ ਘਰ ਜਾਊਗੀ, ਵਸਾਊਗੀ ਘਰ ਨੂੰ, ਉੱਥੇ ਉਹਦੇ ਘਰ ਨੂੰ ਚਾਰ ਚੰਦ ਲਾਊਗੀ। ਪਰ ਜੇ ਕੁਧੀ ਆ ਜਿਹੜੀ ਪਰਿਵਾਰ ਨੂੰ ਦਾਗ ਲਾਊਗੀ ਵੱਡੀ ਹੋ ਕੇ, ਕੁਧੀਓਂ ਕਹਿੰਦੇ ਸੱਪਣੀ ਜੰਮਦੇ ਮੇਰੇ ਘਰੇ ਸੱਪਣੀ ਪੈਦਾ ਹੋ ਜਾਵੇ ਜਿਹੜੀ ਬੱਚੇ ਪੈਦਾ ਕਰੂਗੀ ਤੇ ਆਪੇ ਜੰਮ ਜੰਮ ਉਹਨਾਂ ਨੂੰ ਆਪੇ ਖਾ ਜੂਗੀ, ਉਹਦਾ ਗੰਦ ਅੱਗੇ ਨਹੀਂ ਫੈਲੂਗਾ। ਜਿਹੜੀ ਸੱਪਣੀ ਹੁੰਦੀ ਆ ਆਮ ਤੌਰ 'ਤੇ ਜਦੋਂ ਆਂਡੇ ਦਿੰਦੀ ਆ, ਉਹ ਆਂਡਿਆਂ ਵਿੱਚੋਂ ਬੱਚਿਆਂ ਨੂੰ ਕੱਢਣ ਦੀ ਕੋਸ਼ਿਸ਼ ਕਰਦੀ ਆ ਆਪਣੀ ਜੀਭ ਨਾਲ, ਬੱਚੇ ਦੀ ਸਹਾਇਤਾ ਕਰ, ਪਰ ਉਹ ਜੀਭ ਨਾਲ ਕਈ ਉਹਦੇ ਨਾਲ ਅੰਦਰ ਹੀ ਚਲੇ ਜਾਂਦੇ ਨੇ ਬਹੁਤ ਸਾਰੇ ਬੱਚੇ ਉਹਦੇ, ਉਹ ਆਪੇ ਨਿਘਾਰ ਜਾਂਦੀ ਹੈ ਬੱਚਿਆਂ ਨੂੰ। ਸੋ ਉਹ ਕਹਿੰਦੀ, ਇੱਕ ਮਾਂ ਗੱਭਣ ਕਹਿ ਰਹੀ ਆ, ਇੱਕ ਚੰਗੀ ਮਾਂ ਦੀ ਗੱਲ ਕਰ ਰਹੇ ਨੇ ਭਾਈ ਗੁਰਦਾਸ ਜੀ, ਕਿ ਜੇ ਧੀ ਜੰਮਣੀ ਆ ਮੇਰੇ ਤਾਂ ਇਹਦੇ ਨਾਲੋਂ ਚੰਗਾ ਸੱਪਣੀ ਜੰਮਦੇ।
ਆਪੇ ਜੰਮੂਗੀ, ਆਪੇ ਖਾ ਜੂਗੀ ਜਵਾਕਾਂ ਨੂੰ, ਗੰਦ ਨਹੀਂ ਅੱਗੇ ਫੈਲੂਗਾ ਉਹਦਾ। ਤੇ ਕਹਿੰਦੇ ਮਾਂ ਡਾਇਣ ਧੰਨ ਧੰਨ ਹੈ, ਕਪਟੀ ਪੁੱਤੈ ਖਾਏਗਾ ਹੀ। ਪੁਰਾਣੇ ਸਮਿਆਂ ਦੇ ਵਿੱਚ ਡਾਇਣਾਂ ਹੁੰਦੀਆਂ ਸੀਗੀਆਂ, ਅੱਜ ਕੱਲ੍ਹ ਵੀ ਹੋਣਗੀਆਂ, ਜਿਹੜੀਆਂ ਉਹ ਮਾਨਸਿਕ ਬਿਮਾਰੀ ਕਹਿ ਲਓ ਉਹਨੂੰ, ਚਾਹੇ ਉਹ ਜਾਦੂ ਟੂਣੇ ਵਾਲੀਆਂ ਕਹਿ ਲਓ, ਉਹ ਬੱਚਿਆਂ ਨੂੰ ਅਗਵਾ ਕਰ ਲੈਂਦੀਆਂ ਸੀ, ਅਗਵਾ ਕਰਕੇ ਉਹਦਾ ਕਲੇਜਾ ਕੱਢ ਕੇ ਖਾਂਦੀਆਂ ਹੁੰਦੀਆਂ ਸੀ, ਦਿਲ ਕੱਢ ਕੇ ਖਾ ਜਾਂਦੀਆਂ ਹੁੰਦੀਆਂ ਸੀਗੀਆਂ, ਦਿਲ ਕੱਢਦੀਆਂ ਹੁੰਦੀਆਂ ਸੀਗੀਆਂ। ਅਤੇ ਉਹ ਕਹਿੰਦੇ ਵੀ ਮਾਂ ਇਹੋ ਜਿਹੀ ਡਾਇਣ ਮਾਂ ਧੰਨ ਆ ਜਿਹੜੀ ਆਪਣੇ ਹੀ ਪੁੱਤ ਦਾ ਕਲੇਜਾ ਕੱਢ ਕੇ ਜਾਂ ਦਿਲ ਕੱਢ ਕੇ ਖਾ ਜਾਵੇ, ਉਹਨੂੰ ਖਾ ਜਾਵੇ, ਆਪਣੇ ਪੁੱਤ ਨੂੰ ਖਾ ਜਾਵੇ। ਮਾਂ ਡਾਇਣ ਧੰਨ ਧੰਨ ਹੈ, ਕਪਟੀ ਪੁੱਤੈ ਖਾਏਗਾ ਹੀ, ਜੋ ਆਪਣੇ ਪੁੱਤ ਨੂੰ ਇਹ ਖਾ ਜਾਵੇ, ਇਹੋ ਜਿਹੀ ਡਾਇਣ ਮਾਂ ਨੂੰ ਮੈਂ ਧੰਨ ਧੰਨ ਕਹਿਣਾ ਹੈ, ਜੋ ਕਪਟੀ ਪੁੱਤ ਨੂੰ ਖਾ ਜਾਵੇ। ਕਪਟੀ ਪੁੱਤ ਦੀ ਗੱਲ ਕੀਤੀ ਗਈ ਆ। ਫਿਰ ਉਸ ਤੋਂ ਅੱਗੇ ਆ ਜਾਂਦਾ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ, ਉਸ ਸੂਅਰ ਉਸ ਗਾਏ ਹੈ ਪਰ ਧਨ ਹਿੰਦੂ ਮੁਸਲਮਾਨੇ। ਭਾਈ ਗੁਰਦਾਸ ਜੀ ਕਹਿੰਦੇ ਨੇ ਪਰਾਈਆਂ ਇਸਤਰੀਆਂ ਨੂੰ ਦੇਖ ਕੇ ਧੀਆਂ ਭੈਣਾਂ ਮਾਵਾਂ ਜਾਣਦਾ ਆ, ਅਤੇ ਹਿੰਦੂ ਦੇ ਲਈ ਕਿਸੇ ਪਰਾਈ ਜਿਵੇਂ ਗਾਂ ਖਾਣਾ ਬਹੁਤ ਵੱਡਾ ਪਾਪ ਆ, ਮੁਸਲਮਾਨ ਦੇ ਲਈ ਸੂਰ ਖਾਣਾ ਬਹੁਤ ਵੱਡਾ ਪਾਪ ਆ, ਇਸੇ ਤਰ੍ਹਾਂ ਸਾਡੇ ਲਈ ਕਿਸੇ ਦੀ ਧੀ ਭੈਣ ਵੱਲ ਤੱਕਣਾ ਇਸ ਤਰ੍ਹਾਂ ਦਾ ਪਾਪ ਆ, ਮਹਾਂਪਾਪ ਆ। ਅਤੇ ਹਰਨਵੀਰ ਕੀ ਕਹਿ ਰਿਹਾ ਕਿ ਲਵ ਮੈਰਿਜ ਕਰਾਓ ਜੀ, ਕੋਈ ਗੱਲ ਨਹੀਂ, ਇੰਨਾ ਪਤਾ ਨਹੀਂ ਸਿੱਖੀ ਦੇ ਸਿਧਾਂਤ ਕੀ ਕਹਿੰਦੇ ਨੇ। ਗੁਰੂ ਨੇ ਤਾਂ ਕਹਿੰਦਾ ਦੇਖਣਾ ਤੱਕ ਨਹੀਂ ਹੈਗਾ, ਤੁਸੀਂ ਭਾਈ ਲਵ ਮੈਰਿਜ ਤੱਕ ਗੱਲ ਕਿੱਥੋਂ ਆ ਗਈ? ਉਹ ਤਾਂ ਬਹੁਤ ਦੂਰ ਦੀਆਂ ਗੱਲਾਂ ਰਹਿ ਗਈਆਂ ਨਾ, ਤੁਸੀਂ ਤਾਂ ਦੇਖਣਾ ਤੱਕ ਨਹੀਂ ਕਿਸੇ ਵੱਲ, ਪ੍ਰਪੋਜ਼ ਕਿੱਥੋਂ ਹੋਊਗਾ ਜਾਂ ਦੇਖਣਾ ਤੱਕ ਨਹੀਂ ਇਸ ਮਾੜੀ ਨਿਗਾਹ ਨਾਲ ਉਹਨੂੰ ਐਜ਼ ਆ ਗਰਲਫਰੈਂਡ ਦੇ ਤੌਰ 'ਤੇ ਜਾਂ ਕਿਸੇ ਵੀ ਜਾਂ ਆਪਣੀ ਜੀਵਨ ਸਾਥਣ ਦੇ ਤੌਰ 'ਤੇ ਦੇਖਣਾ ਹੀ ਹੈ ਨਹੀਂ, ਦੇਖਣ ਤੱਕ ਦੀ ਮਨਾਹੀ ਆ। ਜਦੋਂ ਧੀ ਭੈਣ ਦੇ ਨਜ਼ਰੀਏ ਨਾਲ ਦੇਖੇਂਗੇ ਉਹ, ਹੁਣ ਕੁੜੀ ਨੂੰ ਆਪਣਾ ਹੁਣ ਭੈਣ ਕਹਿਣਾ, ਤੂੰ ਕਿਸੇ ਨੂੰ ਭੈਣ ਨੂੰ ਜਾ ਕੇ ਇਹ ਕਹੇਂਗਾ ਵੀ ਤੂੰ ਮੇਰੀ ਲਾਈਫ ਪਾਰਟਨਰ ਬਣ ਜਾ, ਜਾਂ ਕਿਸੇ ਨੂੰ ਮਾਂ ਦੇ ਨਜ਼ਰੀਏ ਨਾਲ ਦੇਖਦਾ ਉਹਨੂੰ ਇਹ ਕਹੇਂਗਾ ਜੀ ਹਾਂਜੀ ਮਾਂ ਜੀ ਮੇਰੀ ਲਾਈਫ ਪਾਰਟਨਰ ਬਣ ਜਾਓ। ਦੇਖਣਾ ਤਾਂ ਮਾਵਾਂ ਧੀਆਂ ਭੈਣਾਂ ਦੇ ਨਜ਼ਰੀਏ ਨਾਲ ਆ। ਉਸ ਤੋਂ ਅੱਗੇ ਆ ਜਾਓ, ਤਨਖਾਹਨਾਮਾ ਦੇ ਵਿੱਚ ਲਿਖਿਆ ਗਿਆ ਭਾਈ ਨੰਦ ਲਾਲ ਜੀ ਵੱਲੋਂ, ਜੋ ਉਹਨਾਂ ਦੀ ਕਨਵਰਸੇਸ਼ਨ ਹੋਈ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ, ਉਹਨੇ ਲਿਖਿਆ ਕਿ ਉਹਦੇ 'ਚ ਸਵਾਲਾਂ ਦੇ ਜਵਾਬ ਦਿੱਤੇ ਗਏ, ਉਹਦੇ ਵਿੱਚ ਲਿਖ ਰਹੇ ਨੇ ਉਹ, ਵਾਹਿਗੁਰੂ ਕਹੇ ਬਿਨ ਜੋ ਖਾਵੇ, ਵੇਸਵਾ ਦੁਆਰੇ ਸਿੱਖ ਜੋ ਜਾਵੇ, ਪਰ ਇਸਤਰੀ ਸਿਉ ਨੇਹੁ ਲਗਾਵੇ, ਕਹੇ ਗੋਬਿੰਦ ਸਿੰਘ ਉਹ ਸਿੱਖ ਨਾ ਭਾਵੇ। ਇਸ ਵਿੱਚ ਭਾਈ ਸਾਹਿਬ ਦੱਸ ਰਹੇ ਨੇ ਕਿ ਗੁਰੂ ਸਾਹਿਬ ਨੇ ਮੈਨੂੰ ਕਿਹਾ ਕਿ ਵਾਹਿਗੁਰੂ ਸ਼ਬਦ ਬੋਲੇ ਬਿਨਾਂ, ਵਾਹਿਗੁਰੂ ਨੂੰ ਚੇਤੇ ਕੀਤੇ ਬਿਨਾਂ ਜੇ ਕੋਈ ਅੰਨ ਗ੍ਰਹਿਣ ਕਰਦਾ ਆ, ਜੇ ਕੋਈ ਵੇਸਵਾ ਸਰੀਰ ਵੇਚਣ ਵਾਲੀ ਔਰਤ ਦੇ ਦੁਆਰੇ ਤੇ ਜਾਂਦਾ ਆ, ਵਾਹਿਗੁਰੂ ਕਹੇ ਬਿਨ ਜੋ ਖਾਵੇ, ਵੇਸਵਾ ਦੁਆਰੇ ਸਿੱਖ ਜੋ ਜਾਵੇ। ਠੀਕ ਹੈ ਜੀ। ਪਰ ਇਸਤਰੀ ਸਿਉ ਨੇਹੁ ਲਗਾਵੇ, ਪਰਾਈ ਇਸਤਰੀ, ਪਰਾਈ ਧੀ ਭੈਣ ਮਾਂ ਪਤਨੀ ਜੋ ਮਰਜ਼ੀ ਹੋਵੇ, ਪਰਾਈ ਜਿਹਦੇ ਨਾਲ ਸਾਡਾ ਕੋਈ ਖੂਨ ਦਾ ਸੰਬੰਧ ਨਹੀਂ, ਉਹ ਪਰਾਈ ਹੁੰਦੀ ਆ।
ਉਹਦੇ ਨਾਲ ਕੁਆਰਾ, ਉਹਦੇ ਨਾਲ ਪਿਆਰ ਪਾਵੇ, ਭਾਵੇਂ ਕੋਈ ਕੁੜੀ ਕੁਆਰੀ ਆ, ਭਾਵੇਂ ਕੋਈ ਵਿਆਹੀ ਵਰੀ ਆ, ਪਰ ਇਸਤਰੀ ਸੇ ਉਹਨੇ ਉਹ ਲਗਾਵੇ, ਪਰਾਈ ਇਸਤਰੀ ਦੇ ਨਾਲ ਪਿਆਰ ਪਾਉਂਦਾ ਆ ਜਿਹਦੇ ਨਾਲ ਸਾਡਾ ਕੋਈ ਖੂਨ ਦਾ ਸੰਬੰਧ ਹੈ ਨਹੀਂ ਜਾਂ ਸਾਡੀ ਪਤਨੀ ਹੈ ਨਹੀਂ ਗੀ, ਉਹ ਪਰਾਈ ਆ। ਪਤਨੀ ਤੇ ਜਿਹਦੇ ਨਾਲ ਖੂਨ ਦੇ ਸੰਬੰਧ ਹੁੰਦੇ ਨੇ ਉਹ ਸਾਡੀਆਂ ਆਪਣੀਆਂ ਹੁੰਦੀਆਂ ਨੇ, ਬਾਕੀ ਜਿਹਦੇ ਨਾਲ ਖੂਨ ਦਾ ਸੰਬੰਧ ਹੈ ਨਹੀਂ ਤੇ ਸਾਡੀ ਪਤਨੀ ਹੈ ਨਹੀਂ ਗੀ, ਉਹ ਸਾਰੀਆਂ ਪਰਾਈਆਂ ਹੀ ਹੁੰਦੀਆਂ ਨੇ। ਉਹਦੇ ਨਾਲ ਜੇ ਕੋਈ ਪਰ ਇਸਤਰੀ ਸੇ ਉਹਨੇ ਉਹ ਲਗਾਵੇ, ਕਹੇ ਗੋਬਿੰਦ ਸਿੰਘ ਉਹ ਸਿੱਖ ਨਾ ਭਾਵੇ। ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਉਹ ਮੈਨੂੰ ਸਿੱਖ ਭਾਉਂਦਾ ਨਹੀਂ ਹੈਗਾ। ਹੁਣ ਮੈਨੂੰ ਦੱਸਦੀ ਹਰਨਵੀਰ, ਕਿੰਨਾ ਕੁ ਭਾਉਂਦਾ ਹੋਏਗਾ ਤੂੰ ਦਸ਼ਮੇਸ਼ ਪਿਤਾ ਨੂੰ? 52 ਹੁਕਮਾਂ ਦੀ ਗੱਲ ਕਰੀਏ ਗੁਰੂ ਸਾਹਿਬ ਦੇ ਤਾਂ ਉਹਨਾਂ ਦੇ ਵਿੱਚ ਲਿਖਿਆ ਗਿਆ ਚੋਰੀ, ਯਾਰੀ ਤੇ ਠੱਗੀ, ਇਹਨਾਂ ਤਿੰਨਾਂ ਚੀਜ਼ਾਂ ਤੋਂ ਦੂਰ ਰਹਿਣਾ। ਚੋਰੀ ਦਾ ਤੁਹਾਨੂੰ ਪਤਾ ਹੀ ਹੈ ਕੀ ਹੁੰਦੀ ਆ, ਠੱਗੀ ਦਾ ਤੁਹਾਨੂੰ ਵੀ ਪਤਾ, ਯਾਰੀ ਮਰਦ ਤੇ ਇਸਤਰੀ ਦਾ ਵਿਆਹ ਤੋਂ ਬਿਨਾਂ ਪ੍ਰੇਮ ਸੰਬੰਧ, ਇਹਨੂੰ ਕਿਹਾ ਜਾਂਦਾ ਯਾਰੀ। ਚੋਰੀ, ਯਾਰੀ ਤੇ ਠੱਗੀ, ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ ਆ। ਤੇ ਇਸ ਤੋਂ ਇਲਾਵਾ ਆਪਾਂ ਜੇ ਗੱਲ ਕਰੀਏ ਅੱਜ ਕੱਲ੍ਹ ਦਿਆਂ ਦੀ, ਤੇ ਹੁਣ ਹਰਨਵੀਰ ਹੋਣੀ ਨੇ, ਚਾਹੇ ਭਾਵੇਂ ਇਹਨਾਂ ਦੀ ਪਤਨੀ ਆ, ਜੋ ਮਰਜ਼ੀ ਆ, ਗੁਰੂ ਸਾਹਿਬ ਇਹ ਜਿਹਿਆਂ ਬਾਰੇ ਪਹਿਲਾਂ ਹੀ ਕਹਿ ਗਏ ਕਿ ਕਾਲ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ। ਗੁਰੂ ਸਾਹਿਬ ਕਹਿੰਦੇ ਕਿ ਹੇ ਭਾਈ, ਹੇ ਨਾਨਕਾ, ਕਲਯੁਗ ਦੇ ਵਿੱਚ ਜਿੰਨਾਂ ਨੇ ਭੂਤ ਪ੍ਰੇਤਾਂ ਨੇ ਜਨਮ ਲਿਆ ਆ, ਪੁੱਤ ਜਨੂਰਾ ਧੀ ਜਨੂਰੀ ਜੋਰੂ ਜਿੰਨਾਂ ਦਾ ਸਕਦਾਰ। ਕਹਿੰਦੇ ਪੁੱਤ ਪ੍ਰੇਤ ਆ, ਧੀ ਚੜੇਲ ਆ, ਤੇ ਮਾਵਾਂ ਇਹਨਾਂ ਦੀਆਂ ਵੀ ਸਰਦਾਰਨੀਆਂ ਨੇ। ਇਹ ਬਾਣੀ ਦੇ ਵਿੱਚ ਲਿਖਿਆ ਗਿਆ ਆ। ਬਾਣੀ ਦੇ ਵਿੱਚ ਲਿਖਿਆ ਗਿਆ ਚੋਰਾਂ ਯਾਰਾਂ ਰੰਡੀਆਂ ਕੁੱਟਣੀਆਂ ਦੀਵਾਨ, ਵੇਦਨਾ ਕੀ ਦੋਸਤੀ ਵੇਦਨਾ ਕੀ ਖਾਣ। ਵੀ ਜਿਹੜੀਆਂ ਵਿਭਚਾਰੀ ਔਰਤਾਂ ਹੁੰਦੀਆਂ ਨੇ, ਰੰਡੀਆਂ ਹੁੰਦੀਆਂ ਨੇ, ਦੱਲੀਆਂ ਹੁੰਦੀਆਂ ਨੇ, ਬਾਣੀ ਦੇ ਵਿੱਚ ਲਿਖਿਆ ਗਿਆ ਆ। ਹੁਣ ਮੇਰੇ ਇਹ ਨਾ ਕਹਿ ਦਿਓ gurjant Singh ਆਪਣੇ ਕੋਲੋਂ ਮਾਰਦਾ, ਉਹਨਾਂ ਦਾ ਉਹਨਾਂ ਵਰਗੇ ਹੀ ਲੋਕਾਂ ਦੇ ਨਾਲ ਉੱਠਣਾ ਬੈਠਣਾ ਹੁੰਦਾ ਆ, ਉਹੋ ਜਿਹੇ ਉਹਨਾਂ ਨੂੰ ਚੰਗੇ ਲੱਗਦੇ ਨੇ। ਭਾਵੇਂ ਮਰਦ ਹੋਵੇ ਕੋਈ ਵਿਭਚਾਰੀ, ਉਹਦਾ ਇਹੋ ਜਿਹੀਆਂ ਔਰਤਾਂ ਨਾਲ ਉੱਠਣਾ ਬੈਠਣਾ ਹੁੰਦਾ, ਤੇ ਇਸ ਤਰ੍ਹਾਂ ਦੀਆਂ ਔਰਤਾਂ ਨੇ ਜੋ ਉਹਨਾਂ ਦਾ ਇਹੋ ਜਿਹੇ ਮਰਦਾਂ ਨਾਲ ਉੱਠਣਾ ਬੈਠਣਾ ਹੁੰਦਾ ਆ। ਤੇ ਹਰਨਵੀਰ ਉਹਨਾਂ ਦਾ ਜਿਹੜਾ ਇਹ ਸਾਰਾ ਹੀ ਇਹਨੇ ਪੇਸ਼ਾ ਅਪਣਾਇਆ ਹੋਇਆ ਆ, ਇਹ ਹੈ ਉਹ ਸਾਰਾ ਹੀ ਕੰਜਰਖਾਨਾ ਆ। ਹੁਣ ਤੁਸੀਂ ਆਪਣੇ ਆਪ ਨੂੰ ਲਾ ਲਿਓ ਕਿ ਬਾਣੀ ਕੀ ਕਹਿ ਰਹੀ ਆ, ਚੋਰਾਂ ਯਾਰਾਂ ਰੰਡੀਆਂ ਕੁੱਟਣੀਆਂ ਦੀਵਾਨ, ਵੇਦਨਾ ਕੀ ਦੋਸਤੀ ਵੇਦਨਾ ਕੀ ਖਾਣ। ਫਿਰ ਉਸ ਤੋਂ ਅੱਗੇ ਆ ਜਾਂਦੇ ਆ, ਫਿਰ ਕਹਿਣ ਲੱਗ ਜਾਂਦੇ ਨੇ ਜੀ ਔਰਤ ਦੇ ਲਈ ਗਲਤ ਸ਼ਬਦ ਵਰਤ ਲਿਆ। ਜਰਾ ਇੱਕ ਬਾਣੀ ਦੀ ਤੁਕ ਬਹੁਤ ਬੋਲ ਦਿੰਦੇ ਨੇ, ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ। ਬਾਣੀ ਤੇ ਦੋ ਅਰਥ ਨਾ ਕਰਿਆ ਕਰੋ। ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ ਜੋ ਹੈ ਉੱਥੇ ਕੀ ਕਿਹਾ ਗਿਆ, ਅਸਲ ਵਿੱਚ ਮਤਲਬ ਕੀ ਆ, ਅਸਲ ਸੁਣ ਲਓ। ਉੱਥੇ ਕਿਹਾ ਗਿਆ ਕਿ ਕਈ ਵਾਰ ਹੁੰਦਾ ਕਿ ਮਰਦਾਂ ਨੂੰ ਆਦਤ ਹੁੰਦੀ ਆ, ਇੱਕ ਔਰਤ ਨੇ ਗਲਤੀ ਕੀਤੀ ਆ ਤੇ ਉਹਦੇ ਬਦਲੇ ਸਾਰੇ ਔਰਤ ਜਾਤ ਨੂੰ ਇਹ ਭੰਡ ਦਿੰਦੇ ਨੇ। ਕਹਿੰਦੇ ਨੇ ਔਰਤਾਂ ਦੀ ਤਾਂ ਅਕਲ ਹੁੰਦੀ ਉਹ ਗੁੱਤ ਪਿੱਛੇ ਆ, ਇਹਦੀ ਤਾਂ ਅਕਲ ਹੁੰਦੀ ਉਹ ਗਿੱਟਿਆਂ 'ਚ, ਇਹੋ ਜਿਹੀਆਂ ਗੱਲਾਂ ਬੋਲਣ ਲੱਗ ਜਾਂਦੇ ਨੇ।
ਗਲਤੀ ਇੱਕ ਨੇ ਕੀਤੀ ਆ, ਉਹਦੇ ਬਦਲੇ ਸਾਰੀਆਂ ਨੂੰ ਭੰਡ ਦਿੰਦੇ ਨੇ। ਸੋ ਇਸ ਤਰ੍ਹਾਂ ਕਰਦੇ ਹੋਏ ਉਹ ਆਪਣੀ ਮਾਂ ਨੂੰ ਵੀ ਭੰਡ ਦਿੰਦੇ ਨੇ, ਆਪਣੀ ਭੈਣ ਨੂੰ ਵੀ ਭੰਡ ਦਿੰਦੇ ਨੇ, ਆਪਣੀ ਧੀ ਨੂੰ ਵੀ ਭੰਡ ਦਿੰਦੇ ਨੇ, ਸਾਡੀਆਂ ਕਹਿ ਲਓ ਗੁਰੂਆਂ ਨੂੰ ਜਨਮ ਦੇਣ ਵਾਲੀਆਂ ਮਾਤਾਵਾਂ ਨੇ ਜੋ, ਉਹਨਾਂ ਨੂੰ ਵੀ ਭੰਡ ਦਿੰਦੇ ਨੇ ਸਾਡੀਆਂ ਗੁਰੂ। ਅਤੇ ਇਸ ਤੋਂ ਇਲਾਵਾ ਸਾਡੇ ਜੋ ਗੁਰੂਆਂ ਦੀਆਂ ਮਾਤਾਵਾਂ ਨੇ ਉਹਨਾਂ ਨੂੰ ਵੀ ਭੰਡ ਦਿੰਦੇ ਨੇ। ਅਤੇ ਇਸ ਤੋਂ ਇਲਾਵਾ ਵੱਡੇ ਵੱਡੇ ਰਾਜਿਆਂ ਨੂੰ, ਸਮਰਾਟਾਂ ਨੂੰ ਜਨਮ ਦੇਣ ਵਾਲੀਆਂ, ਹੋਰ ਸਾਧੂ ਸੰਤਾਂ, ਰਿਸ਼ੀਆਂ ਮੁਨੀਆਂ ਨੂੰ ਜਨਮ ਦੇਣ ਵਾਲੀਆਂ ਮਾਵਾਂ ਨੂੰ ਵੀ ਭੰਡ ਦਿੰਦੇ ਨੇ ਵਿੱਚੇ, ਕਿਉਂਕਿ ਇਸਤਰੀ ਜਾਤ ਦੇ ਵਿੱਚ ਆਉਂਦੀਆਂ ਨੇ ਉਹ ਵੀ ਸਾਰੀਆਂ। ਸੋ ਇਸ ਦੇ ਲਈ ਗੁਰੂ ਸਾਹਿਬ ਨੇ ਕਿਹਾ ਕਿ ਜੇ ਇੱਕ ਇਸਤਰੀ ਭਾਈ ਗਲਤੀ ਕਰਦੀ ਹੈ ਤਾਂ ਉਹ ਤਾਂ ਇੱਕ ਇਸਤਰੀ ਨੂੰ ਬੋਲੋ, ਨਾ ਕਿ ਪੂਰੀ ਇਸਤਰੀ ਜਾਤ ਨੂੰ ਭੰਡੋ। ਪੂਰੀ ਇਸਤਰੀ ਜਾਤ ਨੂੰ ਭੰਡਣ ਤੇ ਰੋਕਿਆ ਗਿਆ ਇੱਥੇ, ਨਾ ਕਿ ਇਹ ਕਿਹਾ ਗਿਆ ਕਿ ਇੱਕ ਇਸਤਰੀ ਨੇ ਗਲਤੀ ਕੀਤੀ ਉਹਨੂੰ ਨਾ ਗਲਤ ਬੋਲੋ। ਇੱਥੇ ਕਿਹਾ ਗਿਆ ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ, ਵੀ ਇਸਤਰੀ ਜਾਤੀ ਹੀ ਆ ਜਿਹਨੇ ਵੱਡੇ ਵੱਡੇ ਸਮਰਾਟਾਂ ਨੂੰ ਜਨਮ ਦਿੱਤਾ, ਤੁਸੀਂ ਉਹਨੂੰ ਮੰਦਾ ਕਿਉਂ ਆਖਦੇ ਹੋ? ਜਿਹਨੇ ਗਲਤੀ ਕੀਤੀ ਆ ਉਹਨੂੰ ਬੋਲੋ, ਹੋਰਾਂ ਨੂੰ ਨਾ ਬੋਲੋ। ਬਾਕੀ ਤੁਸੀਂ ਖੁਦ ਸਿਆਣੇ ਹੋ, ਸਿੱਖੀ ਦੇ ਸਿਧਾਂਤਾਂ ਤੋਂ ਜਾਣੂ ਹੋ। ਹਰਨਵ ਵੀਰ ਨੂੰ ਕਹਿਣਾ ਚਾਹੁੰਦਾ ਕਿ ਭਰਾ, ਜੇ ਸਿੱਖੀ ਨਹੀਂ ਨਿਭਾ ਹੁੰਦੀ, ਇਹਦੀ ਜੋ ਘਰ ਵਾਲੀ ਆ ਉਹਨੂੰ ਵੀ ਕਹਿਣਾ ਚਾਹੁੰਦਾ ਕਿ ਭੈਣ ਜੀ, ਜੇ ਸਿੱਖੀ ਨਹੀਂ ਨਿਭਾ ਸਕਦੇ ਨਾ, ਤਾਂ ਕਿਰਪਾ ਕਰਕੇ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਕੇ ਆਪਣੇ ਕਕਾਰ ਲਾਹ ਆਓ, ਪਰ ਸਿੱਖੀ ਸਿਧਾਂਤਾਂ ਨੂੰ ਖੋਰਾ ਨਾ ਲਾਓ। ਆਪਣੀ ਮਨਮਤ ਨੂੰ ਮੂਹਰੇ ਰੱਖਣ ਦੇ ਲਈ, ਆਪਣੇ ਆਪ ਨੂੰ ਸਹੀ ਸਾਬਤ ਕਰਨ ਦੇ ਲਈ ਗੁਰਮਤਿ ਦੇ ਸਿਧਾਂਤਾਂ ਨੂੰ ਖੋਰਾ ਨਾ ਲਾਓ, ਇਹਨਾਂ ਚੀਜ਼ਾਂ ਨੂੰ ਪ੍ਰਮੋਟ ਨਾ ਕਰੋ। ਹੁਣ ਇਹ ਬਹਾਨਾ ਨਾ ਲਾਇਓ ਕਿ ਤੁਹਾਡਾ ਪ੍ਰੋਫੈਸ਼ਨ ਆ। ਜੇ ਪ੍ਰੋਫੈਸ਼ਨ ਆ ਤਾਂ ਇਹ ਬਹੁਤ ਗੰਦਾ ਪ੍ਰੋਫੈਸ਼ਨ ਆ, ਇਸ ਨੂੰ ਛੱਡੋ, ਇਹਦਾ ਤਿਆਗ ਕਰੋ। ਅਤੇ ਹਰਨਵ ਵੀਰ ਨੂੰ ਇੱਕ ਹੋਰ ਗੱਲ ਕਹਿਣੀ ਚਾਹੁੰਦਾ, ਇਹ ਵਿਆਹਾਂ 'ਤੇ ਜਾ ਕੇ ਜੋ ਫੋਟੋਆਂ ਪਾਉਂਦਾ ਆ, ਭਰਾ ਤੈਨੂੰ ਭੋਰਾ ਸ਼ੋਭਾ ਦਿੰਦਾ ਆ? ਤੇਰੇ ਦਮਾਲਾ ਸਜਾਇਆ ਹੋਇਆ, ਐਡਾ ਦਾੜਾ ਹੈ ਤੇਰਾ, ਤੂੰ ਜਾਨਵਰਾਂ ਵਰਗੇ ਮੂੰਹ ਬਣਾ ਬਣਾ ਕੇ ਫੋਟੋਆਂ ਪਾਉਂਦਾ ਆ। ਕੀ ਕੀ ਛਵੀ ਜਾਂਦੀ ਹੈ ਇਸ ਦੀ ਲੋਕਾਂ ਦੇ ਵਿੱਚ, ਕੀ ਮੈਸੇਜ ਜਾਂਦਾ ਆ ਕਿ ਗੁਰੂ ਦੇ ਖਾਲਸੇ ਇਹੋ ਜਿਹੇ ਹੁੰਦੇ ਨੇ? ਤੁਸੀਂ ਕਾਰਟੂਨ ਤੇ ਜੋਕਰ ਬਣਾਉਣ ਵੱਲ ਨੂੰ ਕਿਉਂ ਜ਼ੋਰ ਲਾਇਆ ਹੋਇਆ ਸਾਰਾ ਇਹ ਖਾਲਸਿਆਂ ਨੂੰ? ਖਾਲਸੇ ਦੀ ਛਵੀ ਜਿਸ ਤਰ੍ਹਾਂ ਦੀ ਹੈਗੀ ਹੈ, ਜਿਸ ਤਰ੍ਹਾਂ ਦਾ ਸਾਨੂੰ ਗੁਰੂ ਮਹਾਰਾਜ ਨੇ ਬਣਾਇਆ, ਉਸ ਤਰ੍ਹਾਂ ਦੇ ਬਣ ਕੇ ਰਹੋ। ਉੱਪਰੋਂ ਗਲਤ ਚੀਜ਼ਾਂ ਪ੍ਰਮੋਟ ਕਰ ਰਹੇ ਹੋ, ਗੀਤਾਂ ਦੇ ਵਿੱਚ ਵੀ ਆਸ਼ਕੀਆਂ ਪ੍ਰਮੋਟ ਕਰ ਰਹੇ ਹੋ। ਕਾਲਜ ਦੇ ਵਿੱਚ ਜਾ ਕੇ ਸਾਡੇ ਨੌਜਵਾਨਾਂ ਨੂੰ ਪੜ੍ਹਨਾ ਤਾਂ ਕੀ ਸਿਖਾਉਣਾ। ਉਹ ਵੀਡੀਓ ਦੀ ਸ਼ੁਰੂਆਤ ਹੁੰਦੀ ਆ, ਉੱਥੇ ਉਹ ਜੋ ਪ੍ਰੋਫੈਸਰ ਪੜ੍ਹਾ ਰਿਹਾ ਆ ਵੀ ਇੰਜੀਨੀਅਰਿੰਗ ਦੇ ਬਾਰੇ ਕੋਈ ਗੱਲ ਕਰ ਰਿਹਾ, ਉਹ ਦਿਖਾਇਆ ਵੀ ਨੌਜਵਾਨ ਬਹੁਤ ਜ਼ਿਆਦਾ ਬੋਰ ਹੋ ਚੁੱਕੇ ਨੇ, ਉਹਨੂੰ ਚੰਗਾ ਹੀ ਨਹੀਂ ਲੱਗ ਰਿਹਾ। ਅਤੇ ਉਦੋਂ ਗਿੱਧੇ ਭੰਗੜੇ ਵਾਲਿਆਂ ਨੂੰ ਉਹ ਕਹਿੰਦੇ ਸੱਦਿਆ ਜੀ, ਉਹ ਬੜਾ ਚਾਅ ਨਾਲ ਭੱਜੇ ਜਾਂਦੇ ਨੇ। ਦੇਖੋ ਨਚਾਰ ਬਣਾਉਣ ਦੀ ਕਿੰਨੀ ਜ਼ਿਆਦਾ ਪ੍ਰਮੋਟ ਕੀਤੀ ਜਾ ਰਹੀ ਹੈ ਚੀਜ਼। ਹਰਨਵੀਰ ਨੂੰ ਕਹਿਣਾ ਚਾਹੁੰਦਾ, ਸਿੱਖ ਹੋ ਕੇ ਨੱਚੈ ਸੋ ਤਨਖਾਹੀਆ। ਰਹਿਤਨਾਮੇ ਚ ਆਉਂਦਾ, ਸਿੱਖ ਹੋ ਕੇ ਨੱਚੈ ਸੋ ਤਨਖਾਹੀਆ। ਜੋ ਸਿੱਖ ਹੁੰਦਾ ਹੋਇਆ, ਜਿਹਨੇ ਕਕਾਰ ਧਾਰਨ ਕੀਤੇ ਹੋਏ ਨੇ, ਉਹ ਨੱਚਦਾ ਆ, ਉਹ ਤਨਖਾਹੀਆ ਆ। ਜੇ ਪਹਿਲਾਂ ਕੋਈ ਵੀ ਨੱਚ ਲਿਆ, ਕੋਈ ਵੀ ਵੀਰ ਭੈਣ ਪਹਿਲਾਂ ਨੱਚ ਲਿਆ, ਕੋਈ ਗੱਲ ਨਹੀਂ, ਜਿਹਨੂੰ ਪਤਾ ਨਹੀਂ ਸੀਗਾ ਸਿੱਖਿਆ ਦਾ, ਕੋਈ ਗੱਲ ਨਹੀਂ, ਪਰ ਅੱਜ ਤੋਂ ਤਿਆਗ ਕਰੋ ਇਹਨਾਂ ਚੀਜ਼ਾਂ ਦਾ। ਜਿਹੜੇ ਅੰਮ੍ਰਿਤਧਾਰੀ ਨੇ ਉਹਨੂੰ ਕਹਿ ਰਿਹਾ, ਸੋ ਕਿਉ ਸਿੱਖ ਹੋ ਕੇ ਨੱਚੈ ਸੋ ਤਨਖਾਹੀਆ।
ਰੋਕ ਆ। ਤੇ ਤੁਸੀਂ ਗੀਤ ਦੇ ਵਿੱਚ ਕਿਹੜੀ ਚੀਜ਼ ਪ੍ਰਮੋਟ ਕਰ ਰਹੇ ਹੋ? ਗਿੱਧਾ ਭੰਗੜਾ। ਬਾਕੀ ਨੇ ਪਾਉਣਾ ਪਾਉਣ, ਮੈਂ ਨਹੀਂ ਉਹਨਾਂ ਨੂੰ ਕੁਛ ਕਹਿੰਦਾ, ਪਰ ਅੰਮ੍ਰਿਤਧਾਰੀਆਂ ਦੇ ਲਈ ਇਹ ਚੀਜ਼ ਸ਼ੋਭਾ ਨਹੀਂ ਦਿੰਦੀ। ਤੁਸੀਂ ਵੀਡੀਓ ਡਾਇਰੈਕਟਰ ਨੂੰ ਪੂਰਾ ਸ਼ਰਮ ਕਰਨੀ ਚਾਹੀਦੀ ਆ। ਤੇ ਐਜੂਕੇਸ਼ਨ ਨੂੰ ਤੁਸੀਂ ਉੱਥੇ ਪਿੱਛੇ ਜਾ ਰਹੇ ਹੋ, ਡੀਮੋਟੀਵੇਟ ਕਰ ਰਹੇ ਹੋ ਨੌਜਵਾਨਾਂ ਨੂੰ, ਪੁੱਠੇ ਪਾਸੇ ਨੂੰ ਖਿੱਚ ਰਹੇ ਹੋ। ਐਜੂਕੇਸ਼ਨ ਵੱਲ ਨੂੰ ਤਾਂ ਉਹਨੂੰ ਪ੍ਰੋਤਸਾਹਨ ਦੇਣਾ ਚਾਹੀਦਾ, ਉੱਧਰ ਨੂੰ ਤਾਂ ਇਨਕਰੇਜ ਕਰਨਾ ਚਾਹੀਦਾ ਆ। ਅੱਗੇ ਹੀ ਭੱਠਾ ਬੈਠਿਆ ਪਿਆ ਸਾਡੇ ਪੰਜਾਬ ਦਾ। ਇੱਕ ਗੀਤ ਆਇਆ ਸੀ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ, ਉਹ ਦੇਖੋ ਮੁੰਡਾ ਉਹਦੇ ਵਿੱਚ ਕਿੰਨਾ ਵਧੀਆ ਪੜ੍ਹਦਾ ਦਿਖਾਇਆ ਗਿਆ ਆ, ਆਪਣੇ ਕੋਰਸ ਦੀ ਤਿਆਰੀ ਕਰਦਾ ਗਿਆ ਦਿਖਾਇਆ ਗਿਆ। ਤੇ ਇਸ ਤਰ੍ਹਾਂ ਦੇ ਗੀਤ ਆਉਣ ਜਿਹੜੇ ਇੰਸਪਾਇਰ ਕਰਨ। ਹਾਂ, ਉਹ ਗੀਤ ਦੇ ਵਿੱਚ ਇੱਕ ਉਹਨੇ ਉਹ ਤਖਤ ਹਜ਼ਾਰੇ ਵਾਲੀ ਉਹਨੇ ਕੋਈ ਲਾਈਨ ਜੀ ਬੋਲਤੀ ਸੀ, ਉਹ ਉਹਦੀ ਗਲਤ ਸੀਗੀ ਵਿੱਚ। ਇਸ ਤਰ੍ਹਾਂ ਦੇ ਐਡੇ ਵਧੀਆ ਗੀਤ ਦੇ ਵਿੱਚ ਉਹ ਦੋ ਕੌੜੀ ਦੇ ਘਟੀਆ ਜਿਹੇ ਬੰਦੇ ਦੀ ਗੱਲ ਕਰਤੀ, ਉਹ ਚੰਗੀ ਨਹੀਂ ਲੱਗਦੀ। ਪਰ ਉਹ ਗੀਤ ਦੀ ਬਾਕੀ ਵੀਡੀਓ ਦੀ ਜੇ ਗੱਲ ਕਰੀਏ, ਵੀਡੀਓ ਪਰਫੈਕਟ ਸੀਗੀ, ਬਹੁਤ ਜ਼ਿਆਦਾ ਵਧੀਆ ਵੀਡੀਓ ਸੀਗੀ। ਮੈਂ ਹੁਣ ਵੀ ਕਈ ਵਾਰ ਗੀਤ ਸੁਣਦਾ ਹੁੰਦਾ ਉਹ, ਪਰ ਉਹ ਵਿੱਚ ਜਦੋਂ ਇੱਕ ਉਹਨੇ ਮਾੜੀ ਜਿਹੀ ਲਾਈਨ ਗਲਤ ਬੋਲੀ ਆ, ਚਲੋ ਕੋਈ ਗੱਲ ਨਹੀਂ, ਅੱਗੇ ਤੋਂ ਇਸ ਤਰੀਕੇ <clears throat> ਦੀਆਂ ਲਾਈਨਾਂ ਨਹੀਂ ਵਰਤਣੀਆਂ ਚਾਹੀਦੀਆਂ, ਕਿਉਂਕਿ ਜਦੋਂ ਆਪਾਂ ਕੋਈ ਵੱਡਾ ਇੰਸਪੀਰੇਸ਼ਨਲ ਵਾਲਾ ਕੋਈ Song ਗਾਉਂਦੇ, ਇੰਸਪੀਰੇਸ਼ਨ ਦੇਣੀ ਆ ਅਸੀਂ ਆਪਣੇ ਨੌਜਵਾਨਾਂ ਨੂੰ ਕੋਈ, ਤਾਂ ਉੱਥੇ ਗੱਲ ਵੀ ਮਹਾਨ ਲੋਕਾਂ ਦੀ ਕਰਨੀ ਚਾਹੀਦੀ ਆ, ਨਾ ਕਿ ਦੋ ਕੌੜੀ ਦੇ ਘਟੀਆ ਲੋਕਾਂ ਦੀ ਜਿਹਨੇ ਆਪਣੇ ਮਾਂ-ਬਾਪ ਦੀ ਇੱਜ਼ਤ ਨੂੰ ਦਾਗ ਲਾਇਆ। ਵਾਰਿਸ ਸ਼ਾਹ ਕਦੇ ਹੀਰ ਨਾ ਲਿਖਦਾ ਜੇ ਹੀਰ ਵਾਰਿਸ ਦੀ ਧੀ ਹੁੰਦੀ। ਇਹ ਚੀਜ਼ ਹਮੇਸ਼ਾ ਯਾਦ ਰੱਖਿਓ। ਲੋਕ ਕਹਿੰਦੇ ਨੇ ਹੀਰ ਤਾਂ ਜੰਮੇ ਪਰ ਲੋਕਾਂ ਦੇ, ਸਾਡੇ ਨਾ ਜੰਮੇ, ਸਾਡੇ ਸਿਰਫ ਰਾਂਝਾ ਜੰਮੇ, ਸਾਡੇ ਸਿਰਫ ਮਿਰਜ਼ਾ ਜੰਮੇ, ਸਾਹਿਬਾ ਜੰਮੇ ਲੋਕਾਂ ਦੇ। ਹਰਨਵ ਵੀਰ ਨੂੰ ਇੰਨੀ ਉਹ ਗੱਲ ਕਹਿਣੀ ਸੀਗੀ, ਜੇ ਤਾਂ ਹੈਗਾ ਮਾੜੀ ਮੋਟੀ ਅਣਖ ਹੈਗੀ ਆ ਅੰਦਰ, ਫਿਰ ਤਾਂ ਅੱਗੇ ਤੋਂ ਇਹੋ ਜਿਹੇ ਕੰਮ ਨਹੀਂ ਕਰੂਗਾ, ਪੂਰੀ ਸਿੱਖ ਸੰਗਤ ਤੋਂ ਮਾਫੀ ਮੰਗੂਗਾ ਵੀ ਮੇਰੇ ਤੋਂ ਗਲਤੀ ਹੋ ਗਈ। ਟਾਈਗਰ ਸਟਾਈਲ ਵਾਲਿਆਂ ਨੂੰ ਵੀ ਦੀ ਗੱਲ ਕਰ ਲਾਂ, ਪਹਿਲਾਂ ਵਧੀਆ ਖਾੜਕੂ ਸਿੰਘਾਂ ਦੇ ਗੀਤ ਕੱਢੇ, ਮੁੜ ਕੇ ਕੀ ਕੀਤਾ, ਇਹ ਸੋਚ ਲੈਂਦੇ ਨੇ ਵੀ ਅਸੀਂ ਇਹਨੂੰ ਪ੍ਰੋਫੈਸ਼ਨ ਬਣਾਈਏ। ਕੈਮ ਲੋਹਗੜ੍ਹ ਨਾਮ ਦੇ ਵੀਰ ਨੂੰ ਮੈਂ ਜਾਣਦਾ, ਬਹੁਤ ਵਧੀਆ ਵੀਰ, ਕਵੀਸ਼ਰੀਆਂ ਨੂੰ ਕਰਦਾ, ਉਹ ਰੀਮਿਕਸ ਕਰਦਾ। ਉਹ ਵੀਰ ਨੇ ਇਸ ਚੀਜ਼ ਨੂੰ ਆਪਣਾ ਪ੍ਰੋਫੈਸ਼ਨ ਨਹੀਂ ਬਣਾਇਆ, ਉਹ ਬੰਦਾ ਇੱਕ ਸ਼ੌਂਕ ਦੇ ਤੌਰ 'ਤੇ, ਇੱਕ ਸੇਵਾ ਦੇ ਤੌਰ 'ਤੇ, ਸੇਵਾ ਕਹੂੰਗਾ, ਸੇਵਾ ਦੇ ਤੌਰ 'ਤੇ ਕਾਰਜ ਕਰ ਰਿਹਾ। ਅਤੇ ਉਹ ਕਹਿੰਦਾ ਕਿ ਕਦੇ ਵੀ ਮੈਂ ਪੈਸੇ ਦੀ ਖਾਤਰ ਨਹੀਂ ਮਿਊਜ਼ਿਕ ਦਊਂਗਾ, ਸ਼ੌਂਕ ਨਾਲ ਮਿਊਜ਼ਿਕ ਦਿੰਦਾ। ਅਤੇ ਇਹ ਜਦੋਂ ਇਹਨਾਂ ਨੇ ਇਹ ਚੀਜ਼ ਨੂੰ ਪ੍ਰੋਫੈਸ਼ਨ ਬਣਾ ਲਿਆ, ਇਹਨੇ ਦੇਖਿਆ ਵੀ ਕਵੀਸ਼ਰੀਆਂ 'ਚ ਬਹੁਤਾ ਪੈਸਾ ਨਹੀਂ ਬਣਦਾ, ਟਾਈਗਰ ਸਟਾਈਲ ਵਾਲੇ ਆ, ਪ੍ਰੀਤ ਹਰਪਾਲ ਹਰਪੂਲ, ਉਹਨਾਂ ਦੇ ਵੀ ਇਹਨੇ ਗੀਤ ਕੀਤੇ ਨੇ, ਰੀਮਿਕਸ ਕੀਤੇ ਨੇ ਇਹਨੇ, ਘਟੀਆ ਗੀਤ ਆਸ਼ਕੀ ਨੂੰ ਪ੍ਰਮੋਟ ਕਰ ਰਿਹਾ। ਦਮਾਲਿਆਂ ਵਾਲੇ ਸਿੰਘ ਨਹੀਂ ਆ ਕੁਛ ਕਰਦੇ ਚੰਗੇ ਲੱਗਦੇ, ਸਿੱਧੀ ਜੀ ਗੱਲ ਆ। ਅਸੀਂ ਬਾਕੀਆਂ ਨੂੰ ਕਦੋਂ ਮੋੜਾਂਗੇ? ਤੁਸੀਂ ਉਹ ਨਹੀਂ ਬਾਜ ਆ ਰਹੇ ਪਹਿਲਾਂ ਤਾਂ ਪਤੰਦਰੋ। ਆ ਵੀਰ ਕਹਿੰਦਾ ਕੀ ਕਿਹਾ ਸੀ ਉਹਨੇ, ਕਹਿੰਦਾ ਤਖਤ ਹਜ਼ਾਰੇ ਛੱਡੇ ਜਾਂਦੇ ਨੇ, ਇਹੀ ਗੱਲ ਕਹੀ ਸੀ। ਹਾਂਜੀ, ਆਹੀ ਗੱਲ ਕਹੀ ਸੀ, ਪਰ ਵਧੀਆ ਬੰਦੇ ਦੀ ਗੱਲ ਕਰਨੀ ਚਾਹੀਦੀ ਆ।
ਇਹ ਵੀ ਕਹਿ ਸਕਦਾ ਸੀਗਾ ਕਿ ਜ਼ਿੱਦਬਾਜ਼ੀ ਲਈ ਛੱਡੇ ਮਹਿਲ ਮਨਾਰੇ ਜਾਂਦੇ ਨੇ, ਫਿਰ ਵੀ ਬਣਦਾ ਸੀ ਪੂਰਾ ਕਾਫੀਆ, ਹਿੱਲਦਾ ਨਹੀਂ ਸੀ ਬਿਲਕੁਲ ਵੀ, ਇਹੋ ਜਿਹੀ ਲਾਈਨ ਪਾ ਦਿੰਦਾ, ਕਿਉਂਕਿ ਛੱਡੇ ਨੇ ਮਹਿਲ ਮਨਾਰੇ, ਛੱਡੇ ਨੇ ਇਤਿਹਾਸ ਦੇ ਵਿੱਚ ਜਿੱਦਬਾਜ਼ੀਆਂ ਦੇ ਲਈ, ਆਪਣੀ ਕੋਈ ਅੜੀ ਪਗਾਉਣ ਦੇ ਲਈ, ਭਾਵੇਂ ਕਿਸੇ ਨੇ ਭਗਤੀ ਕਰਨ ਲਈ ਛੱਡਿਆ ਹੋਵੇ, ਭਾਵੇਂ ਕਿਸੇ ਨੇ ਹੋਰ ਕਾਰਜ ਦੇ ਲਈ ਛੱਡਿਆ ਹੋਵੇ। ਸੋ ਚੰਗੇ ਲੋਕਾਂ ਦੀਆਂ ਉਦਾਹਰਨਾਂ ਦੇਵੋ ਗੀਤਾਂ ਦੇ ਵਿੱਚ। ਗੁਰਸਿੱਖ ਬੰਦਿਆਂ ਨੂੰ ਇਹ ਚੀਜ਼ਾਂ ਬਿਲਕੁਲ ਨਹੀਂ ਸ਼ੋਭਦੀਆਂ, ਪੂਰਾ ਸ਼ਰਮ ਕਰਿਆ ਕਰੋ। ਬਾਕੀ ਫੋਟੋਆਂ ਫੋਟੋਆਂ ਜਿਹੜੀਆਂ ਪਾਉਂਦੇ ਹੋ ਥੋੜ੍ਹੀ ਜਿਹੀ ਲਿਮਟ ਦੇ ਵਿੱਚ ਪਾਇਆ ਕਰੋ, ਜਾਨਵਰਾਂ ਵਰਗੇ ਮੂੰਹ ਨਾ ਬਣਾਇਆ ਕਰੋ, ਭਾਵੇਂ ਭੈਣਾਂ ਨੇ ਭਾਵੇਂ ਸਾਡੇ ਵੀਰ ਨੇ। ਫੇਸਬੁੱਕ 'ਤੇ ਜਿਹੜੀ ਫੋਟੋਆਂ ਪਾਉਣ 'ਤੇ ਪੂਰਾ ਜ਼ੋਰ ਦਿੱਤਾ ਹੈ ਨਾ, ਸਿੱਖੀ ਸਿਰਫ ਸਰੂਪ ਤੱਕ ਨਾ ਸੀਮਿਤ ਰੱਖੋ, ਸਿੱਖੀ ਬਾਣੀ, ਅਸਲ ਜੋ ਬਾਣੀ ਆ ਨਾ ਉਹ ਤੱਤ ਆ ਸਾਡੇ ਸਿੱਖੀ ਦਾ, ਉਸ ਨੂੰ ਬਚਾਉਣ ਦੀ ਖਾਤਰ ਇਹ 9 ਲੱਖ ਕੁਰਬਾਨੀਆਂ ਹੋਈਆਂ ਨੇ। ਬਾਣੀ ਨਾਲ ਜੁੜੋ, ਬਾਣੇ ਨਾਲ ਜੁੜਨਾ ਜ਼ਰੂਰੀ ਆ, ਜੁੜੋ, ਪਰ ਬਾਣੀ ਨੂੰ ਮੁੱਖ ਰੱਖੋ ਮੇਨ, ਬਾਣੀ ਨੂੰ ਪਿੱਛੇ ਨਾ ਕਰੋ। ਗੀਤ ਤੁਸੀਂ ਲਿਖਿਆ ਹੁੰਦਾ ਪੇਜਾਂ 'ਤੇ, ਇਹ ਪੇਜ ਸਿੱਖੀ ਨੂੰ ਪ੍ਰਮੋਟ ਕਰਨ ਲਈ ਬਣਾਇਆ ਗਿਆ ਹੈ, ਸਿੱਖੀ ਦੀ ਕੋਈ ਗੱਲ ਹੈ ਨਹੀਂ, ਕੁੜੀਆਂ ਦੀਆਂ ਫੋਟੋਆਂ ਪਾਈ ਜਾਂਦੇ ਹੋ ਦਮਾਲੇ ਵਾਲਿਆਂ ਦੀਆਂ, ਪੂਰਾ ਸ਼ਰਮ ਕਰਿਆ ਕਰੋ। ਥੱਲੇ ਕਮੈਂਟ ਵੀ ਦੇਖ ਲਿਆ ਕਰੋ ਕਿਹੋ ਜਿਹੇ ਗੰਦੇ ਗੰਦੇ ਕਰਦੇ ਨੇ ਲੋਕ। ਆਹ ਪੇਜਾਂ ਵਾਲਿਆਂ ਨੂੰ ਕਹਿ ਵੀ ਆਪਣੀ ਭੈਣ ਦੀ ਫੋਟੋ ਪਾ ਕੇ ਦੇਖਿਓ ਤਾਂ ਜਰਾ, ਉੱਥੇ ਕਦੇ ਨਹੀਂ ਪਾਉਣਗੇ। ਉੱਪਰੋਂ ਸਾਡੀਆਂ ਕਈ ਧੀਆਂ ਭੈਣਾਂ ਹੈਗੀਆਂ ਨੇ ਜਿਹੜੀਆਂ ਸੋਚਦੀਆਂ ਨੇ ਪਤਾ ਨਹੀਂ ਬਹੁਤ ਸ਼ਾਨ ਵਾਲੀ ਗੱਲ ਆ ਫੋਟੋ ਪਾਉਣੀ, ਤੇ ਫੇਸਬੁੱਕ 'ਤੇ ਵੱਡੇ ਵੱਡੇ ਸਕੈਂਡਲ ਹੋਏ ਨੇ ਇਹਨਾਂ ਚੀਜ਼ਾਂ ਕਰਕੇ। ਫੋਟੋਆਂ ਫੋਟੋਆਂ ਭਾਈ ਨਾ ਪਾਇਆ ਕਰੋ ਇੰਨੀਆਂ ਬਹੁਤੀਆਂ। ਅਤੇ ਬਾਕੀ ਬੰਦੇ ਦੀ ਫੋਟੋ ਤੋਂ ਇਹ ਝਲਕਣਾ ਚਾਹੀਦਾ ਕਿ ਹਾਂ ਬੰਦਾ ਸਿੰਸੀਅਰ ਆ, ਕੋਈ ਗੁਰੂ ਦੀ ਮਰਿਆਦਾ ਦੇ ਵਿੱਚ ਰਹਿੰਦਾ ਆ। ਫੋਟੋ ਤੋਂ ਬੰਦਾ ਕਾਰਟੂਨ ਨਹੀਂ ਲੱਗਣਾ ਚਾਹੀਦਾ। ਹਰਨਵੀਰ ਨੂੰ ਕਹਿ ਰਿਹਾ ਆ, ਫੋਟੋਆਂ ਤਰੀਕੇ ਨਾਲ ਪਾਇਆ ਕਰ। ਮੈਂ ਜੋ ਕਾਰਜ ਕਰ ਰਿਹਾ ਕੋਈ ਮੈਨੂੰ ਕੋਈ ਕਮਾਈ ਨਹੀਂ ਹੁੰਦੀ ਇਹਦੇ ਤੋਂ, ਕੋਈ ਕਮਾਈ ਨਹੀਂ ਹੈਗੀ ਇਹਦੇ ਤੋਂ ਮੈਨੂੰ, ਸਿਰਫ ਕੌਮ ਦੀ ਖਾਤਰ ਕਰ ਰਹੇ ਹਾਂ। ਵੀਡੀਓ ਬਣ ਗਈ 22 ਮਿੰਟ ਦੀ ਹੋ ਗਈ, 22 ਮਿੰਟ 53 ਸਕਿੰਟ ਦੀ। ਬਾਕੀ ਹਾਂਜੀ, ਕਈ ਹੁਣ ਕਹਿਣਗੇ ਵੀ ਹਰਨਵੀਰ ਨੇ ਵਧੀਆ ਕੰਮ ਵੀ ਕੀਤਾ, ਮੈਨੂੰ ਨਹੀਂ ਪਤਾ ਕੋਈ ਪਹਿਲਾਂ ਕੀਤਾ ਹੋਵੇ, ਹੋ ਸਕਦਾ ਕੋਈ ਕੀਤਾ ਹੋਵੇ, ਪਰ ਉੱਥੇ ਇੱਕ ਗੱਲ ਕਹਿਣੀ ਚਾਹੁੰਦਾ, ਹਾਥੀ ਪਾਣੀ ਦੇ ਵਿੱਚੋਂ ਨਹਾ ਕੇ ਨਿਕਲਦਾ ਆ ਪੂਰਾ ਵਧੀਆ, ਬਾਹਰ ਨਿਕਲਦੀ ਸਾਰੇ ਫਿਰ ਮਿੱਟੀ 'ਚ ਲਿਟ ਜਾਂਦਾ ਆ, ਫਿਰ ਮਿੱਟੀ ਪਾ ਲੈਂਦਾ ਆਪਣੇ 'ਤੇ। ਸੋ ਅਸੀਂ ਜਾਨਵਰ ਨਹੀਂ ਹੈਗੇ, ਅਸੀਂ ਬੰਦੇ ਹਾਂ। ਜੇ ਕੰਮ ਚੰਗੇ ਕਰਨੇ ਨੇ ਤਾਂ ਚੰਗੇ ਹੀ ਕਰੋ। ਕੋਈ ਭੁੱਲ ਭੁਲੇਖੇ ਨਾਲ ਕੋਈ ਮਾੜਾ ਕੰਮ ਹੋ ਜਵੇ ਉਹ ਗੱਲ ਵੱਖਰੀ ਆ, ਭੁੱਲ ਭੁਲੇਖੇ ਨਾਲ ਕਿਸੇ ਤੋਂ ਵੀ ਗਲਤੀ ਹੋ ਸਕਦੀ, ਮੇਰੇ ਤੋਂ ਵੀ ਹੁੰਦਾ, ਪਰ ਸਭ ਕੁਝ ਜਾਣਦੇ ਹੋਏ ਗਲਤੀ ਕਰਨੀ ਇਹ ਗੱਲ ਚੰਗੀ ਨਹੀਂ, ਇਹ ਗੱਲ ਸ਼ੋਭਾ ਨਹੀਂ ਦਿੰਦੀ। ਆਪਣੀ ਜੋ ਮਨ ਦੀ ਮੱਤ ਆ ਉਹਨੂੰ ਥੱਲੇ ਰੱਖਿਆ ਕਰੋ, ਗੁਰਮਤ ਉੱਪਰ ਰੱਖਿਆ ਕਰੋ। ਅਸੀਂ ਜਦੋਂ ਅੰਮ੍ਰਿਤ ਛਕਦੇ ਹਾਂ ਤਾਂ ਅਸੀਂ ਆਪਣਾ ਸੀਸ ਅਰਪਣ ਕਰਦੇ ਹਾਂ ਗੁਰੂ ਨੂੰ, ਆਪਣਾ ਸੀਸ ਭੇਟ ਕਰਦੇ ਹਾਂ। ਜਦੋਂ ਵੀ ਉਹ ਸੀਸ ਮੰਗ ਲਵੇ ਸਾਨੂੰ ਦੇਣਾ ਪੈਣਾ ਆ ਉਹਨੂੰ। ਹਰ ਸਮੇਂ ਹਾਜ਼ਰ ਨਾਜ਼ਰ ਆ ਸੀਸ ਗੁਰੂ ਦੇ ਲਈ, ਅਤੇ ਗੁਰੂ ਵੀ ਫਿਰ ਤਾਂ ਹੀ ਹਾਜ਼ਰ ਨਾਜ਼ਰ ਹੁੰਦਾ, ਸਾਡੇ ਅੰਗ ਸੰਗ ਆ ਕੇ ਖੜ੍ਹਦਾ ਆ। ਜਦੋਂ ਸੀਸ ਹੈ ਗੁਰੂ ਨੂੰ ਅਰਪਣ ਕਰਤਾ ਫਿਰ ਮਨਮਤ ਕਿੱਥੇ ਰਹਿ ਗਈ? ਗੁਰਮਤ ਦੇ ਆਧਾਰ 'ਤੇ ਚੱਲੋ, ਮਨਮਤ ਨੂੰ ਪਿੱਛੇ ਰੱਖਿਆ ਕਰੋ।
ਇਹ ਕੰਮ ਰੁਕਣੇ ਵਾਲਾ ਹੈ ਨਹੀਂ, ਕੰਮ ਬਹੁਤ ਅੱਗੇ ਜਾਣਾ ਆ। ਮਿਊਜ਼ਿਕ ਡਾਇਰੈਕਟਰ ਦੀ ਗੱਲ ਕਰ ਰਿਹਾ ਸੀ ਕੈਮ ਲੋਹਗੜ੍ਹ ਦੀ। ਉਹ ਵੀਰ ਦੇਖੋ ਬਿਨਾਂ ਨਿਸ਼ਕਾਮ ਸੇਵਕ ਆ ਉਹ ਬੰਦਾ, ਮਿਊਜ਼ਿਕ ਪੂਰਾ ਅੱਤ ਦਿੰਦਾ ਆ, ਤੁਹਾਡਾ ਮਿਊਜ਼ਿਕ ਨੇੜੇ ਤੇੜੇ ਵੀ ਹੈ ਨਹੀਂ ਉਹਦੇ। ਅਤੇ ਹਰਨਵ ਵੀਰ ਨੂੰ ਕਹਿਣਾ ਚਾਹੁੰਦਾ ਕਿ ਕੰਮ ਕੋਈ ਹੋਰ ਕਰ ਲਾ, ਕੰਮ ਧੰਦਾ ਕੋਈ ਹੋਰ ਕਰ ਲਾ। ਜੇ ਵੀਡੀਓ ਵੀ ਬਣਾਉਣੀਆਂ ਨੇ ਤਾਂ ਠੀਕ ਆ, ਚੰਗੀਆਂ ਬਣਾ, ਆਸ਼ਕੀ ਨੂੰ ਪ੍ਰਮੋਟ ਕਰਨ ਵਾਲੇ ਵੀਡੀਓ ਨਾ ਬਣਾ, ਕੋਈ ਲੋਕ ਤੱਥ ਹੋਣ ਉਹਨਾਂ 'ਤੇ ਵੀਡੀਓ ਬਣਾ, ਕੋਈ ਵਧੀਆ ਸਮਾਜ ਨੂੰ ਸੇਧ ਦੇਣ ਵਾਲੇ ਹੋਰ ਗੀਤ ਹੋਣ ਉਹਨਾਂ 'ਤੇ ਵੀਡੀਓ ਬਣਾ। ਜੇ ਪੈਸੇ ਨਹੀਂ ਬਣਦੇ ਤਾਂ ਹੋਰ ਕੋਈ ਧੰਦਾ ਅਪਣਾ ਲਾ। ਹਾਂ, ਵੀਡੀਓ ਆਹ ਵਿਆਹਾਂ ਦੀ ਵੀਡੀਓ ਬਣਾਉਣਾ ਹੈ ਜੋ ਵੀ ਕਰਦਾ ਉਹ ਠੀਕ ਆ, ਉਹ ਧੰਦਾ ਬਣਾਈ ਰੱਖੋ, ਮਾੜਾ ਨਹੀਂ, ਪਰ ਉੱਥੇ ਜਾਨਵਰਾਂ ਵਰਗੀਆਂ ਫੋਟੋਆਂ ਨਾ ਪਾਇਆ ਕਰ, ਉਹ ਧੰਦਾ ਠੀਕ ਆ। ਪਰ ਆਹ ਜਿਹੜਾ ਕੰਜਰਖਾਨਾ ਇਹ ਪਾਸੇ ਤੋਂ ਪਰੇ ਹੋ ਜਾ। ਸੁੱਚੀ ਕਿਰਤ ਕਰਨ ਨੂੰ ਕਿਹਾ ਗੁਰੂ ਮਹਾਰਾਜ ਨੇ, ਆਹ ਪੁੱਠੀਆਂ ਕਿਰਤਾਂ ਨਾ ਕਰੋ। ਬਸ ਜੀ ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀ, ਆ ਵੀਡੀਓ ਉਹਦੇ ਤੱਕ ਪਹੁੰਚਾ ਦਿਓ। ਹੋ ਸਕਦਾ ਮੈਂ ਅਗਰੈਸਿਵ ਬੋਲਿਆ ਹੋਵਾਂ, ਸੰਗਤ ਨੂੰ ਜੇ ਹਰਨਵੀਰ ਨੂੰ ਮਾੜਾ ਲੱਗੇ ਤਾਂ ਲੱਗਦਾ ਰਹੇ, ਹਾਂ ਨਿਮਰਤ ਖਹਿਰਾ ਨੂੰ ਮਾੜਾ ਲੱਗਦਾ ਰਹੇ, ਸਿੰਗਰਾਂ ਨੂੰ ਲੱਗਦਾ ਰਹੇ, ਉਹਦੇ ਚੇਲਿਆਂ ਨੂੰ ਮਾੜਾ ਲੱਗਦਾ ਰਹੇ, ਲੱਗਦਾ ਰਹੇ, ਕੋਈ ਗੱਲ ਨਹੀਂ। ਸੰਗਤ ਨੂੰ ਜੇ ਮੇਰੀ ਕੋਈ ਗੱਲ ਮਾੜੀ ਲੱਗੀ ਹੋਵੇ ਤਾਂ ਮੈਂ ਸੰਗਤ ਤੋਂ ਮਾਫੀ ਚਾਹੁੰਦਾ ਹਾਂ। ਵੀਰ ਰਸ ਮੈਂ ਕਦੇ ਛੱਡ ਨਹੀਂ ਸਕਦਾ, ਮੇਰੇ ਮਨ 'ਚ ਕੋਈ ਗੁੱਸਾ ਨਹੀਂ ਹੈਗਾ ਉਹਦੇ ਲਈ, ਪਰ ਹਾਂ ਰੋਸ ਜ਼ਰੂਰ ਆ। ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ, ਸਾਡੇ ਗੁਰੂ ਮਹਾਰਾਜ ਨੇ ਕਿਹਾ। ਇਹ ਸਾਡੇ ਬਾਣ ਵਾਂਗੇ ਚੁੱਭਦੀਆਂ ਨੇ ਇਹ ਚੀਜ਼ਾਂ, ਜਦੋਂ ਸਿੱਖੀ ਦੇ ਸਿਧਾਂਤਾਂ ਨੂੰ ਕੋਈ ਖੋਰਾ ਲਾਉਂਦਾ ਆ। ਜਦੋਂ ਸਾਨੂੰ ਹਜ਼ਾਰਾਂ ਲੋਕ ਫੋਲੋ ਕਰਦੇ ਹੋਣ ਤਾਂ ਅਸੀਂ ਇੱਕ ਰੋਲ ਮਾਡਲ ਬਣ ਜਾਂਦੇ ਹਾਂ। ਸਾਡਾ ਜੀਵਨ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਕਿ ਸਾਨੂੰ ਦੇਖ ਕੇ ਕੋਈ ਚੰਗੇ ਪਾਸੇ ਨੂੰ ਆਵੇ, ਨਾ ਕਿ ਪੁੱਠੇ ਪਾਸੇ ਨੂੰ ਜਾਵੇ। ਆਸ਼ਕੀਆਂ ਪ੍ਰਮੋਟ ਕਰਨੀਆਂ ਬੰਦ ਕਰੋ, ਸ਼ਰਮ ਕਰੋ ਭੋਰਾ। ਦਸ਼ਮੇਸ਼ ਪਿਤਾ ਨੂੰ ਮੂੰਹ ਦਿਖਾਉਣਾ ਆ, ਕਿਵੇਂ ਦਿਖਾਏਂਗੇ ਉਹ, ਇਹ ਜਿਹੜਾ ਆਪਣੇ ਦਿਮਾਗ 'ਤੇ ਜ਼ੋਰ ਪਾ ਕੇ ਸੋਚ ਲਿਓ। ਲੱਚਰਤਾ ਦਾ ਲੱਕ ਤੋੜ ਕੇ ਰਹਾਂਗੇ। ISF ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।